ਪੰਜਾਬ ਦੇ ਸਭ ਤੋਂ ਆਕੜ ਕੰਨਾ ਰਾਜਾ ਵੜਿੰਗ ਬਣਿਆ ਫਿਰਦਾ ਸੀ, ਠੀਕ ਹੈ ਨਾ? ਲੋਕਾਂ ਨੇ ਕੀ ਉਹਦੀ ਬੂਥ ਲਵਾਤੀ। ਹਾਰ ਵੀ ਨਹੀਂ ਹਜਮ ਆਉਂਦੀ, ਜਿੱਤ ਵੀ ਨਹੀਂ ਹਜਮ ਆਉਂਦੀ, ਜਿਵੇਂ ਕਹਿੰਦਾ ਕੁੱਤੇ ਦੇ ਘਿਓ ਨਹੀਂ ਹਜਮ ਆਉਂਦਾ ਕਹਿੰਦੇ। ਤੇ ਰਾਜੇ ਵੜਿੰਗ ਨੇ ਜਿੰਨੀਆਂ ਜਿੱਤਾਂ ਜਿੱਤੀਆਂ ਸੀ, ਉਹ ਤੋਂ ਜਿੱਤਾਂ ਵੀ ਹਜਮ ਨਹੀਂ ਹੋਈਆਂ ਜਿੰਨਾ ਉਹਦਾ ਦਿਮਾਗ ਖਰਾਬ ਹੋਇਆ ਸੀ। ਉਹ ਲੋਕਾਂ ਨੇ ਮੈਂ ਕੀ ਉਹ ਕੱਢਿਆ, ਇਹਦੀ ਆਕੜ ਲੋਕਾਂ ਨੇ ਭੰਨੀ ਆ, ਠੀਕ ਹੈ ਨਾ? ਉਹੀ ਕਹਿੰਦਾ ਵੀ ਇੱਕ ਤੇਰੀ ਅੜ ਭੰਨਣੀ ਵਾਲਾ ਕੰਮ ਲੋਕਾਂ ਨੇ ਕਰਕੇ ਦਿਖਾਤਾ। ਮੈਂ ਇੱਕ ਗੱਲ ਜ਼ਰੂਰ ਕਹੀ ਸੀ, ਮੈਂ ਕਿਹਾ ਵੀ ਕੀ ਆ ਕੰਜਰਾਂ ਦੀ ਬਰਾਤੀ ਨਾ ਬਣਿਓ ਓਏ, ਇਹ ਸਾਰੇ ਕੰਜਰ ਨੇ, ਕੋਈ ਘੱਟ ਕੰਜਰਾਂ ਲੋਕ ਕੀ ਆ ਛੋਟੇ ਕੰਜਰ ਨੂੰ ਚੁਣਨਗੇ। ਮੈਂ ਕਿਹਾ ਸੀ ਵੀ ਜਿੱਥੋਂ ਆਮ ਆਦਮੀ ਪਾਰਟੀ ਜਿੱਤੀ ਵੀ ਆ, ਉੱਥੋਂ ਆਮ ਆਦਮੀ ਪਾਰਟੀ ਹਰੂਗੀ ਬਰਨਾਲੇ ਤੋਂ, ਤੇ ਜਿਹੜੀਆਂ ਤਿੰਨ ਸੀਟਾਂ ਕਾਂਗਰਸ ਜਿੱਤੀ ਵੀ ਉੱਥੋਂ ਕਾਂਗਰਸ ਹਰੂਗੀ, ਉੱਥੇ ਆਮ ਆਦਮੀ ਪਾਰਟੀ ਜਿੱਤੂਗੀ। ਤੇ ਲਗਭਗ ਰਿਜ਼ਲਟ ਉਹੀ ਆਏਗਾ ਕਿਉਂਕਿ ਲੋਕਾਂ ਦੀ ਭਾਖਿਆ ਇਹ ਸੀ। ਤੁਸੀਂ ਗੱਲ ਕਰ ਰਹੇ ਸੁਖਜਿੰਦਰ ਰੰਧਾਵਾ ਬੜਕ ਮਾਰਦਾ ਸੀ, ਪਰ ਉਹ ਬੜਕ ਦੇ ਵਿੱਚ ਕਿਤੇ ਨਾ ਕਿਤੇ ਨਾ ਉਹਦੇ ਹਾਰ ਦਾ ਡਰ ਵੀ ਦੀਂਹਦਾ ਸੀ। ਉਹਨੇ ਨਾ ਵਾਰ-ਵਾਰ ਇੱਕ ਗੱਲ ਕਹਿਣਾ ਸੀ ਗੈਂਗਸਟਰਾਂ ਤੋਂ ਫੋਨ ਕਰਾਏ ਜਾ ਰਹੇ ਆ ਜੀ, ਮੈਂ ਕਿ ਲੋਕਾਂ ਨੂੰ ਫੋਨ ਕਰਾ ਕਰਾ ਕੇ ਵੋਟਾਂ ਪਾਉਣ ਦੀ ਮੈਂ ਕਿ ਜ਼ੋਰ ਲਾ ਰਹੇ ਆ। ਮੈਂ ਉਹੀ ਗੱਲ ਕਹੀ ਸੀ ਵੀ ਜਿਹੜਾ ਬੰਦਾ ਮੈਂ ਕਿ ਇਲੈਕਸ਼ਨ ਦੇ ਰਿਜ਼ਲਟ ਤੋਂ ਪਹਿਲਾਂ ਜਦੋਂ ਬੰਦਾ ਗੱਲਾਂ ਕਰਨ ਲੱਗ ਜਾਂਦਾ ਨਾ ਵੋਟਾਂ ਤੋਂ ਪਹਿਲਾਂ, ਤਾਂ ਉਹ ਲਗਭਗ ਹਾਰ ਮੰਨ ਚੁੱਕਿਆ ਹੁੰਦਾ। ਜਿਵੇਂ ਕਹਿੰਦਾ ਵੀ ਡੁੱਲ੍ਹੀ ਦਾਲ ਮਾ ਕੇ ਫਿਰ ਕੀ ਆ ਡੋਲ ਡੋਲ ਖਾਂਦੇ ਆ। ਤਾਂ ਇਹਨਾਂ ਕੋਲੇ ਕੀ ਆ ਬਹਾਨੇ ਹੁਣ ਜਿਹੜੇ ਸੀਗੇ ਉਹ ਪਹਿਲਾਂ ਹੀ ਘੜ ਲਏ ਸੀ।
ਗੁਰਦੀਪ ਬਾਠ ਦੀ ਜਿਹੜੀ ਵੋਟ ਆ 13 14,000 15,000 ਵੋਟ ਜਿਹੜੀ ਬਾਠ ਦੇ ਹਿੱਸੇ ਦੇ ਵਿੱਚ ਗਈ ਆ, ਉਹ ਸਿੱਧਮ ਸਿੱਧੀ ਆਮ ਆਦਮੀ ਪਾਰਟੀ ਟੁੱਟੀ ਆ। ਤੇ ਲੱਗਦਾ ਕਿ ਉਹ ਵੋਟ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਬੈਠ ਗਈ ਜਾਂ ਹਰਿੰਦਰ ਧਾਲੀਵਾਲ, ਮੀਤ ਹੇਅਰ ਦੀਆਂ ਜੜ੍ਹਾਂ ਦੇ ਵਿੱਚ ਬੈਠ ਗਈ।
ਇਹ ਲੋਕਾਂ ਨੂੰ ਅਕਲ ਹੀ ਦਿੱਤੀ ਆ ਵੀ ਯਾਰ ਅਸੀਂ ਪਾਰਟੀਆਂ ਮਗਰ ਨਹੀਂ ਹੈਗੇ, ਠੀਕ ਹੈ ਨਾ? ਇੱਕ ਲੋਕਾਂ 'ਚ ਹਮਦਰਦੀ ਬਹੁਤ ਆ। ਦੂਜੀ ਗੱਲ ਇਹ ਆ ਬਈ ਮੈਂ ਕਹਿਣਾ ਜਿਹੜੀ ਬਰਨਾਲੇ ਦੇ ਲੋਕ ਨੇ ਨਾ, ਉਹਨਾਂ ਲੋਕਾਂ ਨੇ ਕੀਤੂ ਨੂੰ ਵੀ ਆਜ਼ਾਦ ਜਿਤਾਇਆ ਵਿਆ।
ਬਿਲਕੁਲ।
ਉਹ ਲੋਕ ਕੀ ਜਾਣਦੇ, ਉਹ ਲੋਕ ਕੀ ਆ ਕੱਲੀ ਕੱਲੀ ਚੀਜ਼ ਤੋਂ ਵਾਕਫ ਹੈਗੇ ਆ, ਉਹ ਲੋਕ ਆਕੜ ਭੰਨਣੀ ਵੀ ਜਾਣਦੇ ਆ। ਉਹ ਅਸਲ 'ਚ ਪੰਜਾਬ ਦੀ ਨਾ ਅਸਲ ਮਾ ਕੇ ਜਿਹੜੀ ਤਸਵੀਰ ਹੈਗੀ ਆ, ਉਹ ਤਸਵੀਰ ਨੂੰ ਪੇਸ਼ ਕਰਨ ਵਾਲੇ ਲੋਕ ਨੇ ਬਰਨਾਲੇ ਦੇ ਲੋਕ। ਮੈਂ ਨਾ ਰਾਜੇ ਵੜਿੰਗ ਨਾਲ ਬਈ ਨਾ ਮੈਂ ਕਿ ਉਹ ਬੰਦੇ ਵਾਲੀ ਹੋਈ ਜਿਹਦੀ ਕਹਿੰਦੇ ਨਾ ਮੂਹਰਲੀ ਤਾਂ ਕੁੱਤਾ ਲੈ ਗਿਆ, ਪਿਛਲੀ ਚੋਰ ਲੈ ਗਿਆ, ਇਹਦੇ ਨਾਲ ਉਹ ਹੋਈ ਆ, ਠੀਕ ਹੈ ਨਾ? ਇਹਦੇ ਨਾ ਤਾਂ ਮੂਹਰੇ ਕੋਈ ਹੱਥ 'ਚ ਰਿਹਾ, ਨਾ ਇਹਦੇ ਮਗਰ ਕੁਝ ਬਚਿਆ। ਜਿਹੜੇ ਹਿਸਾਬ ਤੇ ਮੈਂ ਕਿ ਇਹਨੇ ਹੰਕਾਰ ਇਹਦਾ ਬੋਲਦਾ ਸੀ ਤੇ ਲਗਭਗ ਕੱਲਾ ਇਹਦੇ 'ਚ ਨਹੀਂ ਬਾਈ, ਮੈਂ ਕਹਿਣਾ ਨਾ ਜਿਹੜੇ ਕਾਂਗਰਸ ਦੇ ਸਾਰੇ ਉਮੀਦਵਾਰ ਵੀ ਹੈਗੇ ਆ, ਸੁਖਜਿੰਦਰ ਰੰਧਾਵੇ ਤੋਂ ਲਾ ਲਏ ਹੋਰ ਜਿਹੜੇ ਦਿੱਗਜ ਲੀਡਰ ਆ, ਜਿਹੜਾ ਹਰੇਕ ਕੀ ਆ ਕੱਲਾ ਸੀਐਮ ਦੀ ਕੁਰਸੀ ਕੰਨੀ ਝਾਕੀ ਜਾਂਦਾ, ਉਹ ਪਹਿਲਾਂ ਜਿੱਤ ਤਾਂ ਲਓ।
ਸਭ ਤੋਂ ਵਧੇਰੇ ਲੀਡ ਤੇ ਸ਼ੰਖ ਚੱਬੇਵਾਲ ਜਿਹੜੇ ਆ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਤਾਂ ਪਰਿਵਾਰਵਾਦ ਉਹਨਾਂ ਦੇ ਤਾਂ ਕਿਤੇ ਪੱਖ ਦੇ ਵਿੱਚ ਭੁਗਤਦਾ ਨਜ਼ਰ ਆਇਆ ਵੀ ਉਹਨਾਂ ਲਈ ਤਾਂ ਫਿਰ ਚੰਗਾ ਰਿਹਾ ਪਰਿਵਾਰਵਾਦ।
ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕੀਤੀ ਆ ਵੀ ਜਿਹੜੀ ਵੋਟ ਪੈਂਦੀ ਹੈ ਨਾ, ਵੋਟ ਐਤਕੀ ਕਿਰਦਾਰ ਨੂੰ ਪਈ ਆ। ਤੁਸੀਂ ਮੈਨੂੰ ਐਂ ਦੱਸੋ ਵੀ ਇਲੈਕਸ਼ਨ ਤੋਂ ਪਹਿਲਾਂ ਹੀ ਜਿਹਦੇ ਸਟਾਰਟ ਹੁੰਦੀ ਆ, ਉਹਦੇ ਜਿਹਦੇ ਟਿਕਟ ਅਨਾਉਂਸ ਹੋ ਗਈ ਤਾਂ ਲਗਭਗ 100% ਉਹਦੇ ਕਲੀਅਰ ਸੀ, ਚੱਬੇਵਾਲ ਸੀਟ ਦੀ ਕੋਈ ਗੱਲ ਹੀ ਨਹੀਂ ਕਰਦਾ ਸੀ, ਉਹ ਕਲੀਅਰ ਸੀ, ਕਹਿੰਦਾ ਵੀ ਭਾਈ ਉਹ ਜਿੱਤੂਗਾ। ਉਹਦਾ ਕਾਰਨ ਹੀ ਇਹ ਸੀ ਕਿਉਂਕਿ ਉੱਥੇ ਕਿ ਉਹਨਾਂ ਦਾ ਕਿਰਦਾਰ ਲੋਕ ਜਾਣਦੇ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਜ਼ਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਜਿਸ ਤਰ੍ਹਾਂ ਦੇ ਨਾਲ ਆਮ ਲੋਕਾਂ ਦੇ ਵਿੱਚ ਧਾਰਨਾ ਆ ਕਿ ਜ਼ਿਮਨੀ ਚੋਣ ਸੱਤਾ ਧਿਰ ਦੇ ਹਿੱਸੇ ਦੇ ਵਿੱਚ ਭੁਗਤਦੀ ਹੈ, ਤੇ ਜੇ ਪੰਜਾਬ ਦੀਆਂ 4 ਸੀਟਾਂ ਦੀ ਗੱਲ ਕਰੀਏ ਤਾਂ ਚਾਰਾਂ ਦੇ ਵਿੱਚੋਂ 3 ਸੀਟਾਂ ਸੱਤਾ ਧਿਰ ਦੇ ਹੱਕ ਦੇ ਵਿੱਚ ਭੁਗਤੀਆਂ ਨੇ। ਬਰਨਾਲੇ ਦੀ ਸੀਟ ਮਹਿਜ਼ ਇੱਕ ਸੀਟ ਜਿਹੜੀ ਆ ਉਹ ਕਾਂਗਰਸ ਲਿਜਾਣ ਦੇ ਵਿੱਚ ਕਾਮਯਾਬ ਹੋਈ ਆ। ਇਹ ਨਤੀਜਿਆਂ ਦੇ ਗੱਲਬਾਤ ਜਿਹੜੀ ਹੈਗੀ ਆ ਕਰਾਂਗੇ। ਮੇਰੇ ਨਾਲ ਬਾਈ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਰੁਪਿੰਦਰ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ ਸਵਾਗਤ rmb television.
RMB television ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦੇਖਦੇ ਹੋ ਇਸ ਸਭ ਸਿਨੈਰੀਓ ਨੂੰ? ਜੇਕਰ ਪਹਿਲਾਂ ਆਪਾਂ ਸ਼ੁਰੂਆਤ ਆਪਣੇ ਗਿੱਦੜਬਾਹੇ ਤੋਂ ਕਰਦੇ ਹਾਂ, ਗਿੱਦੜਬਾਹਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਚੌਥੀ ਜਿੱਤ ਦਾ ਦਾਅਵਾ ਅਮਰਿੰਦਰ ਸਿੰਘ ਰਾਜਾ ਵੜਿੰਗ ਠੋਕਦੇ ਨਜ਼ਰ ਆਉਂਦੇ ਸੀ ਕਿ ਭਾਈ ਤਿੰਨ ਜਿੱਤਾਂ ਅਸੀਂ ਜਿੱਤ ਲਈਆਂ, ਚੌਥੀ ਜਿੱਤ ਵੀ ਸਾਡੇ ਹਿੱਸੇ ਦੇ ਵਿੱਚ, ਹਾਲਾਂਕਿ ਡਿੰਪੀ ਢਿੱਲੋਂ ਜਿੱਤ ਲੱਭ ਰਹੇ ਸੀ, ਤਾਂ ਉਹ ਜਿੱਤ ਡਿੰਪੀ ਢਿੱਲੋਂ ਦੇ ਹਿੱਸੇ ਆਈ ਆ, ਆਈ ਵੀ ਵੱਡੇ ਮਾਰਜਨ ਦੇ ਨਾਲ ਆ। ਭਾਵ ਜਿਹੜੇ ਦਾਅਵੇ ਅਮਰਿੰਦਰ ਸਿੰਘ ਰਾਜਾ ਵੜਿੰਗ ਕਰਦੇ ਸੀ, ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆਏ ਨੇ।
ਸਭ ਤੋਂ ਵੱਡੀ ਗੱਲ ਤਾਂ ਬਾਈ ਜਸ਼ ਇਹ ਹੈ ਕਿ ਜਿਹੜੀ ਆਹ ਇਲੈਕਸ਼ਨ ਹੈ ਨਾ, ਇਸ ਇਲੈਕਸ਼ਨ ਦੇ ਵਿੱਚ ਪਾਰਟੀਆਂ ਨੂੰ ਵੋਟ ਨਹੀਂ ਪਈ। ਇਹਨਾਂ ਇਲੈਕਸ਼ਨਾਂ ਦੇ ਵਿੱਚ ਨਾ ਬੰਦੇ ਨੂੰ ਵੋਟ ਪਈ ਆ, ਬੰਦੇ ਦੇ ਚਿਹਰੇ ਨੂੰ ਵੋਟ ਪਈ ਆ। ਲਗਭਗ ਪਾਰਟੀਆਂ ਸਾਰੀਆਂ ਦਾ ਕਿਰਦਾਰ ਸਾਰੇ ਲੋਕ ਦੇਖ ਚੁੱਕੇ ਆ। ਤਾਂ ਮੈਂ ਕਹਿਣਾ ਵੀ ਪਾਰਟੀਆਂ ਨੂੰ ਇੱਕ ਗੱਲ ਦੀ ਸੁਰਤ ਜ਼ਰੂਰ ਆ ਗਈ ਹੋਊ, ਖਾਸ ਤੌਰ ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ, ਭਾਵੇਂ ਅੱਜ ਚਾਅ ਮਨਾਈ ਜਾਣ ਵੀ ਅਸੀਂ ਤਿੰਨ ਸੀਟਾਂ ਜਿੱਤੇ ਆ, ਪਰ ਇੱਕ ਸੁਰਤ ਆ ਗਈ ਹੋਊ ਵੀ ਹਾਂ ਯਾਰ, ਹੁਣ ਜਿਹੜਾ ਸਾਡਾ ਮਾ ਕੇ ਪਿਤਾ ਪੁਰਖੀ ਜਿਹੜਾ ਕਿੱਤਾ ਇਹਨਾਂ ਨੇ ਚਲਾ ਰੱਖਿਆ ਸੀ ਨਾ, ਉਹੀ ਕੀ ਆ, ਉਸੇ ਰੱਥ ਤੇ ਕੀ ਆ ਹੁਣ ਆਮ ਆਦਮੀ ਪਾਰਟੀ ਚੱਲੀ ਬਰਨਾਲੇ 'ਚ, ਤਾਂ ਉੱਥੇ ਮੂੰਹ ਦੀ ਖਾਧੀ। ਪਰ ਜਿੱਥੇ ਜਿੱਥੇ ਕੀ ਆ, ਮੈਂ ਕਹਿਣਾ ਜਿੰਨੀਆਂ ਪਾਰਟੀਆਂ ਨੇ ਬਾਈ, ਮੈਂ ਕਹਿਣਾ ਬਈ ਯਾਰ ਜੱਦ ਮੈਂ ਕਿਹਾ ਕੀ ਆ, ਉਹ ਜੱਦੀ ਪੁਸ਼ਤੀ ਕੰਮ ਹੋ ਗਿਆ। ਇੱਕ ਵਾਰੀ ਜਿਹੜਾ ਬੰਦਾ ਜਿੱਤ ਜਾਂਦਾ ਨਾ, ਫਿਰ ਉਹ ਭਾਲਦਾ ਵੀ ਇਹ ਮੇਰੀ ਆ। ਫਿਰ ਉੱਥੇ ਕੀ ਆ, ਕੋਈ ਆਪਦੇ ਕੀ ਆ ਮਾਸੀ ਦੇ ਪੁੱਤ ਨੂੰ ਦਵਾ ਦਿੰਦਾ ਸੀਟ, ਠੀਕ ਹੈ ਨਾ? ਇਹਨਾਂ ਨੇ ਆਪਦੇ ਘਰ ਵਾਲਿਆਂ ਨੂੰ ਸੀਟ ਦੇ ਲਈ। ਯਾਰ ਸ਼ਰਮ ਆਉਣੀ ਚਾਹੀਦੀ ਆ। ਮੈਂ ਕਹਿਣਾ ਵੀ ਆਮ ਆਦਮੀ ਕਾਂਗਰਸ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਕੀ ਕੋਈ ਕਾਂਗਰਸੀ ਹੈ ਨਹੀਂ ਰਾਜੇ ਵੜਿੰਗ ਬਿਨਾਂ? ਉਧਰੋਂ ਸੁਖਜਿੰਦਰ ਰੰਧਾਵੇ ਨੇ ਆਪਦੇ ਘਰ ਵਾਲੇ ਨੂੰ ਟਿਕਟ ਦੇ ਲਈ। ਤਾਂ ਮੈਂ ਕਹਿਣਾ ਵੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ। ਉਹ ਲੋਕਾਂ ਨੇ ਨਾ ਜਿਹੜੀ ਜੱਦੀ ਜਮੂਦ ਹੁੰਦਾ, ਉਹ ਜਮੂਦ ਕੀ ਆ ਲੋਕਾਂ ਨੇ ਤੋੜਤਾ, ਲੋਕਾਂ ਨੇ ਇਹਨੂੰ ਅਕਲ ਠਿਕਾਣੇ ਲਿਆਂਦੀ ਆ। ਮੈਂ ਕਹਿਣਾ ਆਮ ਆਦਮੀ ਪਾਰਟੀ ਦੀ ਵੀ ਅਕਲ ਟਿਕਾਣੇ ਆ ਗਈ ਹੋਈ ਯਾਰ, ਅਸੀਂ ਕਿਸੇ ਨਾਲ ਕਮਿਟਡ ਹੋ ਕੇ ਉਦੋਂ ਬਾਅਦ ਬੰਦੇ ਦਾ ਉਹ ਕਰਦੇ ਆ ਤਾਂ ਉਹ ਬੰਦਾ ਇਹਨਾਂ ਦੀਆਂ ਜੜ੍ਹਾਂ 'ਚ ਬਹਿ ਗਿਆ। ਗੱਲ ਜੇ ਗਿੱਦੜਬਾਹੇ ਦੀ ਕਰੀਏ ਤਾਂ ਗਿੱਦੜਬਾਹੇ ਵੀ ਵੋਟ ਪਈ ਆ ਡਿੰਪੀ ਢਿੱਲੋਂ ਨੂੰ। ਕੋਈ ਮੈਂ ਕਿ ਇੱਥੇ ਕੇਜਰੀਵਾਲ ਨਹੀਂ, ਕੋਈ ਇੱਥੇ ਭਗਵੰਤ ਮਾਨ ਨਹੀਂ, ਕਿਸੇ ਦੇ ਚਿਹਰੇ ਨੂੰ ਵੋਟ ਨਹੀਂ ਪਈ। ਮੈਂ ਪਿੱਛੇ ਜੇ ਨਾ ਇੱਕ ਗੱਲ ਕਹੀ ਸੀ, ਮੈਂ ਉਦੋਂ ਗੱਲ ਕੀਤੀ ਸੀ, ਮੈਂ ਕਿਹਾ ਵੀ ਡਿੰਪੀ ਢਿੱਲੋਂ ਦਾ ਕਿਰਦਾਰ ਬਹੁਤ ਚੰਗਾ। ਮੇਰਾ ਪਰਸਨਲੀ ਬਾਈ ਨਿੱਜੀ ਵਾਹ ਪਿਆ। ਮੈਂ ਇੱਕ ਗੱਲ ਦੱਸੀ ਸੀ, ਮੈਂ ਆਖਿਆ ਵੀ ਇਹ ਬੰਦੇ ਕੋਲੇ ਅਸੀਂ ਕਿਸੇ ਰੌਲੇ ਝਗੜੇ 'ਚ ਵਗ ਗਏ, ਆਪਦੇ ਪੱਕੇ ਸਪੋਰਟਰ ਨੂੰ ਜਿਹੜਾ ਗਲਤ ਸੀ ਉਹਦੇ ਮਗਰ ਪੈ ਗਿਆ। ਅਸੀਂ ਜਾ ਕੇ ਕੀਤੀ ਵੀ ਯਾਰ ਆਹ ਬੰਦੇ ਨਾਲ ਮੈਂ ਕਿਹਾ ਧੱਕਾ ਹੋ ਰਿਹਾ, ਤਾਂ ਉੱਥੇ ਉਹਦੇ ਮਗਰ ਪਿਆ ਉਹ ਸਾਡੇ ਨਾਲ ਉਹਨੇ ਮਾ ਕੇ ਖੜਾ ਵੀ। 2009 ਦੀਆਂ ਇਲੈਕਸ਼ਨਾਂ 'ਚ ਮੇਰਾ ਭਰਾ ਸੀ ਗਗਨ, ਉਹ ਇਹਦੇ ਕੋਲੇ ਜਾਂਦਾ ਤਾਂ ਇਹ ਬੰਦਾ ਇਲੈਕਸ਼ਨ ਦੇ ਰਿਜ਼ਲਟ ਮੈਂ ਕਿ ਸੌਰੀ ਵੋਟਾਂ ਪੈਣ ਤੋਂ ਬਾਅਦ ਉਹ ਬੰਦੇ ਦੇ ਕੋਲੇ ਜਾਂਦੇ ਆ, ਉਹਨਾਂ ਨੂੰ ਜੱਫੀ ਪਾ ਕੇ ਮਿਲ ਕੇ ਕਹਿੰਦਾ ਕੰਮ ਧੰਦਾ ਭਾਈ ਦੱਸਿਓ ਹੁਣ ਚੱਲੇ ਆ। ਰਾਮੇ ਮੰਡੀ ਦੀ ਗੱਲ ਆ। ਤਾਂ ਇਹ ਬੰਦੇ ਨੂੰ ਕੀ ਉਹਨਾਂ ਨੇ ਆਖਿਆ ਯਾਰ ਇਲਾਜ ਕਰਾਉਣਾ, ਇੱਕ ਬੰਦਾ ਬੜਾ ਗਰੀਬ ਆ, ਕਹਿੰਦਾ ਭੇਜੋ ਪ੍ਰੈਗਮਾ 'ਚ ਫੋਨ ਮਾਰਦਾ ਗੁਰਸੇਵਕ ਸਿੱਧੂ ਜਿਹੜਾ ਮਾ ਕੇ ਡਾਕਟਰ ਆ, 2,80,000 ਰੁਪਏ ਉਹਦੇ ਲੱਗਦਾ ਦੀ ਜੇਬ ਚੋਂ ਲਾਉਂਦਾ। ਤਾਂ ਡਿੰਪੀ ਢਿੱਲੋਂ ਉਹਦੇ ਕਿਰਦਾਰ ਕਰਕੇ ਜਿੱਤਿਆ। ਲੋਕਾਂ 'ਚ ਜਿਵੇਂ ਉਹ ਵਿਚਰਦਾ ਸੀ, ਜਿੰਨੀ ਉਹ 'ਚ ਹਲੀਮੀ ਸੀ, ਜਿਹੜਾ ਉਹਦਾ ਚਿਹਰਾ ਸੀ, ਉਹਦੇ ਕੀ ਆ ਹੱਥ ਜਿਹੜੇ ਕਿ ਉਹਦੇ ਮੂੰਹ ਤੋਂ ਕਿਸੇ ਨੂੰ ਆਕੜ ਨਹੀਂ ਦਿੰਦੀ ਸੀ। ਲੋਕਾਂ ਨੇ ਆਕੜ ਭੰਨੀ ਐ ਐਤਕੀ। ਸਭ ਤੋਂ ਵੱਡੀ ਆਕੜ ਕਿਹਦੀ ਸੀ ਪੰਜਾਬ ਦੇ? ਸਭ ਤੋਂ ਆਕੜ ਕੰਨਾ ਰਾਜਾ ਵੜਿੰਗ ਬਣਿਆ ਫਿਰਦਾ ਸੀ, ਠੀਕ ਹੈ ਨਾ? ਲੋਕਾਂ ਨੇ ਕੀ ਉਹਦੀ ਬੂਥ ਲਵਾਤੀ, ਠੀਕ ਹੈ ਨਾ? ਉਹਦੇ ਹੱਥ ਤੁਸੀਂ ਦੇਖ ਸਕਦੇ ਹੋ ਕਿਵੇਂ ਸੀ, ਉਹਦੇ ਮੂੰਹ ਦੇ ਚਿਹਰਾ ਦੇਖ ਸਕਦੇ ਸੀ, ਸਾਰੇ ਪੋਸਟਰਾਂ ਦੇ ਕੀ ਆ ਉਹ ਦੰਦ ਕੱਢ ਰਿਹਾ ਸੀ, ਠੀਕ ਹੈ ਨਾ? ਲੋਕਾਂ ਦਾ ਮਜ਼ਾਕ ਹੀ ਉੱਡ ਰਿਹਾ ਸੀ ਉਹ। ਇੱਕ ਪਾਸੇ ਡਿੰਪੀ ਢਿੱਲੋਂ ਦਾ ਮੁਰਝਾਇਆ ਚਿਹਰਾ ਸੀ, ਕੀ ਆ ਬੰਦਾ ਕੀ ਆ, ਸਮੇਂ ਦੇ ਥਪੇੜੇ ਵੀ ਖਾਧੇ ਉਹਨੇ ਆ, ਮੈਂ ਕਿ ਲੋਕਾਂ ਤੋਂ ਵੀ ਗਾਲਾਂ ਖਾਧੀਆਂ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਉਹਦੇ ਨਾਲ ਸਿੰਪਥੀ ਸੀਗੀ ਵੀ ਯਾਰ ਦੋ ਵਾਰ ਪਹਿਲਾਂ ਵੀ ਲੋਕਾਂ ਨੇ ਹਰਾਇਆ, ਬੜੀ ਕਲੋਜ਼ ਫਾਈਟ ਹਰਿਆ ਪਿਛਲੀ ਵੀ ਬਾਈ ਉਹ।
ਬਿਲਕੁਲ।
ਤਾਂ ਉਸ ਮੈਂ ਕਹਿਣਾ ਵੀ ਗਿੱਦੜਬਾਹੇ ਵੱਧ VOTING ਦਾ ਵੀ ਕਾਰਨ ਇਹੀ ਸੀ, ਪੂਰੇ ਪੰਜਾਬ ਨਾਲੋਂ ਮੈਂ ਕੀ ਅਲੱਗ ਤੌਰ ਤੇ ਦਾ ਮੈਂਡੇਟ ਆ, ਲੋਕਾਂ ਨਾਲ ਪਰਸਨਲੀ ਤੌਰ ਤੇ ਇਹਨਾਂ ਜੁੜ ਕੇ ਮੈਂ ਕਿ ਰਿਹਾ ਹੋਇਆ ਡਿੰਪੀ ਢਿੱਲੋਂ। ਉਹ ਆਪਦੇ ਕੀ ਅਸਰ ਰਸੂਖ ਕਰਕੇ ਜਿੱਤਿਆ, ਕੋਈ ਪਾਰਟੀ ਕਰਕੇ ਨਹੀਂ ਜਿੱਤਿਆ। ਅਕਾਲੀ ਜਿਹੜੇ ਉਹਦੇ ਨਾਲ ਰਹੇ ਸੀਗੇ, ਉਹ ਬੰਦੇ ਅੱਜ ਵੀ ਉਹਦੇ ਨਾਲ ਜੁੜੇ ਹੋਏ ਆ। ਇਸ ਕਰਕੇ ਉਹਦੀ ਜਿੱਤ ਕੀ ਆ ਲਗਭਗ ਪਹਿਲੀ ਤੈਅ ਸੀ। ਮੈਂ ਬਈ ਵੋਟਾਂ ਤੋਂ ਨਾ ਇੱਕ ਦਿਨ ਪਹਿਲਾਂ ਸ਼ਾਮ ਨੂੰ ਲੋਕ ਅਧਿਕਾਰ ਲਹਿਰ ਦੇ ਪੇਜ ਦੇ ਉੱਤੇ ਪਾਇਆ ਹੋਇਆ ਵੀ ਚਾਰੇ ਸੀਟਾਂ ਕੌਣ ਜਿੱਤੂ ਕੌਣ ਹਾਰੂ। ਮੈਂ ਇੱਕ ਗੱਲ ਜ਼ਰੂਰ ਕਹੀ ਸੀ, ਮੈਂ ਕਿਹਾ ਵੀ ਕੀ ਆ ਕੰਜਰਾਂ ਦੀ ਬਰਾਤੀ ਨਾ ਬਣਿਓ ਓਏ, ਇਹ ਸਾਰੇ ਕੰਜਰ ਨੇ, ਕੋਈ ਘੱਟ ਕੰਜਰਾ ਲੋਕ ਕੀ ਆ ਛੋਟੇ ਕੰਜਰ ਨੂੰ ਚੁਣਨਗੇ। ਕੰਜਰ ਮੈਂ ਤਾਂ ਕਹਿਣਾ ਕਿਉਂਕਿ ਜਿਹੜਾ ਬਾਈ ਜੀ ਇਹਨਾਂ ਪੋਲੀਟੀਕਲ ਪਾਰਟੀਆਂ ਦੇ ਨਾਲ ਹੋ ਕੇ ਚੱਲਦਾ ਤਾਂ ਉਹਨੂੰ ਕੀ ਆ ਪਤਾ ਹੀ ਹੈ ਵੀ ਕੀ ਹਾਲਾਤ ਨੇ ਇਹਨਾਂ 'ਚ। ਤਾਂ ਉਸ ਹਿਸਾਬ ਨਾਲ ਦੇਖਿਆ ਜਾਵੇ, ਮੈਂ ਉਦੋਂ ਵੀ ਗੱਲ ਕਹੀ ਸੀ, ਮੈਂ ਕਿਹਾ ਸੀ ਵੀ ਜਿੱਥੋਂ ਆਮ ਆਦਮੀ ਪਾਰਟੀ ਜਿੱਤੀ ਵੀ ਆ ਉੱਥੋਂ ਆਮ ਆਦਮੀ ਪਾਰਟੀ ਹਰੂਗੀ ਬਰਨਾਲੇ ਤੋਂ, ਤੇ ਜਿਹੜੀਆਂ ਤਿੰਨ ਸੀਟਾਂ ਕਾਂਗਰਸ ਜਿੱਤੀ ਵੀ ਉੱਥੋਂ ਕਾਂਗਰਸ ਹਰੂਗੀ, ਉੱਥੇ ਆਮ ਆਦਮੀ ਪਾਰਟੀ ਜਿੱਤੂਗੀ। ਤੇ ਮੈਂ ਲਗਭਗ ਸਾਰੀਆਂ ਸੀਟਾਂ ਤੇ ਇਹੀ ਗੱਲ ਕੀ ਆ, ਮੈਂ 18 ਤਰੀਕ ਨੂੰ ਸ਼ਾਮ ਨੂੰ ਕਹੀ ਸੀ ਤੇ ਲਗਭਗ ਰਿਜ਼ਲਟ ਉਹੀ ਆਇਆ ਕਿਉਂਕਿ ਲੋਕਾਂ ਦੀ ਭਾਖਿਆ ਇਹ ਸੀ। ਤੇ ਗਿੱਦੜਬਾਹਾ ਸੀਟ ਲਗਭਗ ਕਲੀਅਰ ਬਾਈ ਜੀ ਦਿਸ ਰਹੀ ਸੀ ਵੀ ਇਹ ਸੀਟ ਜਿਹੜੀ ਹੈਗੀ ਆ, ਠੀਕ ਹੈ ਨਾ, ਉਹ ਡਿੰਪੀ ਢਿੱਲੋਂ ਦੇ ਆਪਦੇ ਅਸਰ ਰਸੂਖ ਕਰਕੇ ਉਹਦੀ ਨਰਮਾਈ ਨੂੰ ਪਈ ਆ। ਠੀਕ ਹੈ, ਜੇ ਆਪਾਂ ਕਹੀਏ ਵੀ ਕਿਸੇ ਪਾਰਟੀ ਕਰਕੇ ਪਈ ਆ, ਕਿਸੇ ਹੋਰ ਤਾਂਹਲੇ ਚਿਹਰੇ ਨੂੰ ਪਈ ਆ, ਕਿਸੇ ਨੂੰ ਵੋਟ ਨਹੀਂ ਪਈ।
ਇੱਕ ਚੀਜ਼ ਹੋਰ ਆ, ਇਹ ਚੋਣ ਹਾਰਨ ਦੇ ਨਾਲ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਸੀ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਸੀ ਕਿ ਲੋਕਾਂ ਦੇ ਵਿੱਚ ਆਮ ਇਹ ਵੀ ਧਾਰਨਾ ਸੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹੱਥ ਹੁਣ ਮੁੱਖ ਮੰਤਰੀ ਦੀ ਕੁਰਸੀ ਨੂੰ ਪੈਣ ਵਾਲਾ। ਸ਼ਾਇਦ ਉਹ, ਜਿਵੇਂ ਮੈਂ ਇੱਕ ਪੱਤਰਕਾਰ ਦੇ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਸੀ ਕਿ ਉਹ ਤਾਂ ਸ਼ਾਇਦ ਰਾਤ ਨੂੰ ਸੁਪਨੇ ਦੇ ਵਿੱਚ ਮੁੱਖ ਮੰਤਰੀ ਹੁੰਦੇ ਆ। ਤਾਂ ਲੋਕਾਂ ਦੇ ਵਿੱਚ ਆਮ ਧਾਰਨਾ ਇਹ ਸੀ ਕਿ ਜੇਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਜਿਹੜੇ ਜਿੱਤਦੇ ਆ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਮੁੱਖ ਮੰਤਰੀ ਦੀ ਕੁਰਸੀ ਦੇ, ਜੇ ਕਾਂਗਰਸ ਦੀ ਸਰਕਾਰ ਬਣਦੀ ਆ, ਹੋਰ ਨੇੜੇ ਹੋ ਜਾਣਗੇ। ਹੁਣ ਲੱਗਦਾ ਕਿ ਕੁਰਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਖਿਸਕ ਕੇ ਹੋਰ ਪਾਸੇ ਹੋ ਗਈ?
ਤੁਸੀਂ ਕੁਰਸੀ ਮੈਂ ਰਾਜੇ ਵੜਿੰਗ ਨਾਲ ਬਈ ਨਾ, ਮੈਂ ਕਿ ਉਹ ਬੰਦੇ ਵਾਲੀ ਹੋਈ ਜਿਹਦੀ ਕਹਿੰਦੇ ਨਾ ਮੂਹਰਲੀ ਤਾਂ ਕੁੱਤਾ ਲੈ ਗਿਆ, ਪਿਛਲੀ ਚੋਰ ਲੈ ਗਿਆ, ਇਹਦੇ ਨਾਲ ਉਹ ਹੋਣੀ ਆ, ਠੀਕ ਹੈ ਨਾ। ਇਹਦੇ ਨਾਲ ਤਾਂ ਮੂਹਰੇ ਕੋਈ ਹੱਥ 'ਚ ਰਿਹਾ ਨਾ ਇਹਦੇ ਮਗਰ ਕੁਝ ਬਚਿਆ, ਠੀਕ ਹੈ। ਜਿਹੜੇ ਹਿਸਾਬ ਤੇ ਮੈਂ ਕਿ ਨੇ ਹੰਕਾਰ ਇਹਦਾ ਬੋਲਦਾ ਸੀ ਤੇ ਲਗਭਗ ਕੱਲਾ ਇਹਦੇ 'ਚ ਨਹੀਂ ਬਾਈ, ਮੈਂ ਕਹਿਣਾ ਨਾ ਜਿਹੜੇ ਕਾਂਗਰਸ ਦੇ ਸਾਰੇ ਉਮੀਦਵਾਰ ਵੀ ਹੈਗੇ ਆ, ਸੁਖਜਿੰਦਰ ਰੰਧਾਵੇ ਤੋਂ ਲਾਲੇ ਹੋਰ ਜਿਹੜੇ ਦਿੱਗਜ ਲੀਡਰ ਆ, ਜਿਹੜਾ ਹਰੇਕ ਕੀ ਆ ਕੱਲਾ ਸੀਐਮ ਦੀ ਕੁਰਸੀ ਕੰਨੀ ਝਾਕੀ ਜਾਂਦਾ, ਉਹ ਪਹਿਲਾਂ ਜਿੱਤ ਤਾਂ ਲਓ। ਆ ਜਿਹੜੀ ਐਤਕੀ ਚਪੇੜ ਵੱਜੀ ਆ, ਇਹਨਾਂ ਨੂੰ ਸਬਕ ਲੈਣਾ ਚਾਹੀਦਾ ਵੀ ਗਾਹਾਂ ਨੂੰ ਵੀ ਤੁਹਾਡੇ ਨਾਲ ਆਹੀ ਕੁਝ ਹੋਣੀ ਆ, ਠੀਕ ਹੈ ਨਾ। ਮਹਾਰਾਸ਼ਟਰ 'ਚ ਵੀ ਦੇਖ ਲਓ ਕਾਂਗਰਸ ਨਾਲ ਕੀ ਹੋਈ ਆ। ਤਾਂ ਮੈਂ ਕਹਿਣਾ ਵੀ ਕੀ ਆ, ਐਤਕੀ ਵੀ ਇਹਨਾਂ ਨੂੰ ਲੱਗਦਾ ਸੀ ਸੈਂਟਰ ਦੇ ਵਿੱਚ ਵੀ ਰਾਹੁਲ ਗਾਂਧੀ ਖਾਨੀ ਸ਼ਾਇਦ ਮਾ ਕੇ ਆ ਜੇ, ਤਾਂ ਅਗਲੇ ਜਿਹੜੇ ਹੈਗੇ ਆ ਥੱਲੇ ਗਰਾਊਂਡ ਨਾਲ ਦੇਖ ਕੇ ਚੱਲੇ, ਉਹਨਾਂ ਹਰ ਆਪਦਾ ਹਰਬਾ ਜਰਬਾ ਲਾਇਆ, ਜ਼ੋਰ ਲਾਇਆ। ਰਾਜਾ ਵੜਿੰਗ ਜਿਹੜਾ ਹੈਗਾ ਇਹ ਕੀ ਆ ਓਵਰ ਕੌਨਫੀਡੈਂਟ ਬੰਦਾ, ਇਹ ਕਿਤੇ ਜਿੰਨੀ ਕੀ ਹੈ ਕਿਸਮਤ ਦੀ ਮਿਹਰ, ਮੈਂ ਕਹਿਣਾ ਵੀ ਲੋਕ ਕਿਸਮਤ ਦੀ ਮਿਹਰ ਕਹਿ ਦਿੰਦੇ ਆ, ਕਿਸਮਤ ਦੀ ਮਿਹਰ ਨਹੀਂ, ਮੈਂ ਉਹੀ ਗੱਲ ਆ ਵੀ ਇਹਦੇ ਆਪੋਜੀਟ ਜਿਹੜੇ ਬੰਦੇ ਹੁੰਦੇ ਆ ਉਹੀ ਐਡੇ ਮਾੜੇ ਹੁੰਦੇ ਆ ਕਿ ਕੀ ਆ ਉੱਥੇ ਲੋਕ ਕੀ ਆ ਘੱਟ ਕੰਜਰ ਨੂੰ ਚੁਣਦੇ ਆ। ਐਤਕੀ ਕਿਹਦੇ ਨਾਲੋਂ ਚੰਗਾ ਬੰਦਾ ਸੀਗਾ, ਐਤਕੀ ਲੋਕਾਂ ਨੇ ਚੁਣਿਆ। ਪਿਛਲੀ ਵਾਰੀ ਵੀ ਜਿਹੜਾ ਕੀ ਆ ਕਾਰਨ ਬਣਿਆ ਡਿੰਪੀ ਢਿੱਲੋਂ ਦੀ ਜਿਹੜੀ ਵੋਟ ਕੀ ਆ ਡਾਇਵਰਟ ਹੋਈ ਸੀ, ਕੁਛ ਮੈਂ ਕਿ ਰੈਡੀਕਲ ਬੰਦੇ ਸੀ, ਉਹਨਾਂ ਬੰਦੇ ਨੇ ਕਿਤੇ ਨਾ ਕਿਤੇ ਆਪ ਨੂੰ 27-28 ਹਜ਼ਾਰ ਵੋਟ ਪੈ ਗਈ, ਪਰ ਐਤਕੀ ਜਿਹੜੀ ਕਿ 21,000 ਦਾ ਮਾਰਜਨ ਕੋਈ ਛੋਟਾ ਨਹੀਂ ਹੁੰਦਾ।
ਬਿਲਕੁਲ।
ਇਹ ਚੀਜ਼ਾਂ ਕੀ ਆ ਰਾਜੇ ਵੜਿੰਗ ਦੀ ਕੀ ਆ, ਮੈਂ ਕਹਿਣਾ ਵੀ ਆਉਣ ਵਾਲਾ ਫਿਊਚਰ ਜਿਵੇਂ ਕਹਿੰਦੇ ਤੈਅ ਹੋਊਗਾ, ਉਹ ਫਿਊਚਰ ਤੈਅ ਹੋ ਗਿਆ।
ਲੁਧਿਆਣੇ 'ਚ ਜੇ ਇਹ ਜਿੱਤੇ ਆ ਨਾ ਪਿਛਲੀ ਵਾਰੀ, ਲੁਧਿਆਣੇ 'ਚ ਕੋਈ ਮੈਂ ਕਿ ਆਪਦੇ ਇਕੱਲੇ ਦੇ ਰਸੂਖ ਕਰਕੇ ਨਹੀਂ ਜਿੱਤੇ, ਉਹਦੇ ਬਹੁਤ ਫੈਕਟਰ ਕੰਮ ਕਰਦੇ ਆ। ਤੇ ਇਹਦੀ ਹਾਰ ਦੇ ਵਿੱਚ ਸਭ ਤੋਂ ਵੱਡਾ ਫੈਕਟਰ ਇਹਦੀ ਆਕੜ ਆ, ਇਹਦੀ ਆਕੜ ਲੋਕਾਂ ਨੇ ਭੰਨੀ ਆ, ਠੀਕ ਹੈ ਨਾ। ਉਹੀ ਕਹਿੰਦਾ ਵੀ ਇੱਕ ਤੇਰੀ ਅੜ ਭੰਨਣੀ ਵਾਲਾ ਕੰਮ ਲੋਕਾਂ ਨੇ ਕਰਕੇ ਦਿਖਾਤਾ ਤੇ ਲੋਕ ਲਗਭਗ ਭਾਖਿਆ ਸੀ ਬਾਈ। ਬੜੇ ਲੋਕ ਕਹੀ ਜਾਂਦੇ ਬਾਈ ਜੀ ਐ ਮੁਕਾਬਲਾ ਫਲਾਨਾ, ਤੇ ਮੈਂ ਉੱਥੇ ਕਲੀਅਰ ਕੱਟ ਪਹਿਲਾਂ ਹੀ ਕਹਿੰਦਾ ਸੀ, 18 ਤਰੀਕ ਨੂੰ ਵੀ ਗੱਲ ਹੋਈ ਸੀ, ਮੈਂ ਉਹਦੇ ਵੀ ਇਹ ਗੱਲ ਕਹੀ ਸੀ, ਮੈਂ ਕਿਹਾ ਵੀ 100% ਉੱਥੇ ਡਿੰਪੀ ਢਿੱਲੋਂ ਜਿੱਤੂਗਾ, ਕਿਉਂਕਿ ਡਿੰਪੀ ਢਿੱਲੋਂ ਵਰਗਾ ਮੈਂ ਕਿ ਜਿਹੜਾ ਮੈਂ ਪਾਰਟੀ ਵਿਸ਼ੇ ਤੇ ਨਹੀਂ ਕਹਿੰਦਾ, ਐਜ਼ ਏ ਇਨਸਾਨ ਦੇ ਤੌਰ ਤੇ ਲੋਕ ਨਾ ਇੰਨੇ ਕੁ ਸਿਆਣੇ ਹੋ ਗਏ, ਮੈਂ ਲੋਕਾਂ ਨੂੰ ਵਧਾਈ ਦਿੰਦਾ ਵੀ ਲੋਕਾਂ ਨੇ ਮੈਂ ਕਿ ਚਿਹਰੇ ਨੂੰ ਤੇ ਕਿਰਦਾਰ ਨੂੰ ਵੋਟ ਪਾਈ ਆ ਗਿੱਦੜਬਾਹੇ ਵਾਲਿਆਂ ਨੇ।
ਜਗਮੀਤ ਬਰਾੜ ਹੋਰੇ ਪਹਿਲਾਂ ਖੜੇ ਹੁੰਦੇ ਨੇ ਚੋਣਾਂ ਦੇ ਵਿੱਚ, ਪਰ ਬਾਅਦ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ ਭੁਗਤਦੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਚਾਹੇ ਉਹਨਾਂ ਦੇ ਸ਼ਾਗਿਰਦ ਰਹੇ ਨੇ, ਕਿਸੇ ਵੇਲੇ ਉਹਨਾਂ ਦੀ ਗੱਡੀ ਚਲਾਉਂਦੇ ਰਹੇ ਨੇ, ਪਰ ਫਿਰ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਨੇ, ਭ੍ਰਿਸ਼ਟ ਹੋਣ ਦੇ, ਪੈਸੇ ਖਾਣ ਦੇ ਬਹੁਤ ਇਲਜ਼ਾਮ ਜਿਹੜੇ ਲਾ ਦਿੰਦੇ ਨੇ, ਬਹੁਤ ਇਲਜ਼ਾਮਾਤ ਲੱਗਦੇ ਨੇ। ਕੀ ਲੱਗਦਾ ਹੈ ਕਿ ਜਗਮੀਤ ਸਿੰਘ ਬਰਾੜ ਦਾ ਵੀ ਡਿੰਪੀ ਢਿੱਲੋਂ ਹੋਰਾਂ ਦੇ ਹੱਕ ਦੇ ਵਿੱਚ ਭੁਗਤਣਾ, ਜਿਹੜੀ ਉਹਨਾਂ ਨੂੰ ਵੋਟ, ਜਿਹੜਾ ਉਹਨਾਂ ਦਾ ਵੋਟ ਪਰਸੈਂਟੇਜ ਹੈ, ਚਾਹੇ ਉਹ 5000 ਆ, 10,000 ਆ, 4000 ਆ, ਉਹ ਵੀ ਲੱਗਦਾ ਕਿ ਡਿੰਪੀ ਢਿੱਲੋਂ ਹੋਰਾਂ ਨੂੰ ਪਲੱਸ ਪੁਆਇੰਟ ਡਿੰਪੀ ਢਿੱਲੋਂ ਨਾਲ ਰਿਹਾ?
ਨਹੀਂ, ਮੇਰੇ ਹਿਸਾਬ ਨਾਲ 5-10 ਹਜ਼ਾਰ ਵੋਟ ਬਈ ਨਹੀਂ ਹੋਣੀ ਉਹਨਾਂ ਕੋਲੇ ਜੇ ਆਪਾਂ ਲਾਈਏ, ਪਰ ਹਾਂ ਚੀਜ਼ ਦਾ ਫਰਕ ਜ਼ਰੂਰ ਪੈਂਦਾ, ਲੋਕਾਂ 'ਚ ਇੱਕ ਪਰਸੈਪਸ਼ਨ ਕ੍ਰੀਏਟ ਹੁੰਦੀ ਆ। ਜਿਵੇਂ ਉਹ ਮਾਨਸਾ ਵਾਲਾ ਵੀਰ ਕੀ ਆ ਉੱਥੇ ਜਾ ਕੇ ਬੋਲ ਕੇ ਆਇਆ, ਜਸਪਿੰਦਰ ਚਹਿਲ ਬੋਲ ਕੇ ਆਇਆ, ਤੇ ਜਸਪਿੰਦਰ ਚਹਿਲ ਦੇ ਜਿਹੜੇ ਮੈਂ ਕਿ ਗੱਲਾਂ ਕਹੀਆਂ ਸੀ, ਕਿਉਂਕਿ ਅੱਜ ਤੱਕ ਨਾ ਇਹਨਾਂ ਨੇ ਥੁੱਕ ਨਾਲ ਬੜੇ ਪਕਾਇਆ, ਕੱਲੀਆਂ ਗੱਲਾਂ ਵਾਲਾ ਸੀ ਰਾਜਾ ਵੜਿੰਗ।
ਜਸਪਿੰਦਰ ਚਹਿਲ।
ਜਦੋਂ ਇਹਨੂੰ ਮੂਹਰੇ ਕੀ ਆ ਗੱਲਾਂ ਵਾਲੇ ਜਦੋਂ ਬੰਦੇ ਨੇ ਜਵਾਬ ਦੇਣ ਵਾਲੇ ਟੱਕਰ ਗਏ, ਜਸਵਿੰਦਰ ਚਹਿਲ ਕੇ ਜਦੋਂ ਵਿੱਚ ਨਾਲ ਰਹੇ ਸੀ। ਹਜੇ ਤਾਂ ਬਾਈ ਜੀ ਮੈਂ ਕਹਿੰਦਾ ਪਹਿਲਾਂ ਨਾ ਬੜੇ ਬੰਦੇ ਦੇ ਨੇੜਲਿਆਂ ਨੇ ਬੜੀਆਂ ਸਟੋਰੀਆਂ ਸੁਣਾਈਆਂ ਰਾਜੇ ਵੜਿੰਗ ਦੀਆਂ, ਠੀਕ ਹੈ, ਕੈਮਰੇ ਤੇ ਗੱਲ ਕਰੀਏ ਕਰਨ ਨੂੰ ਮੈਂ ਉਹ ਨਹੀਂ ਕਰਦਾ। ਪਹਿਲਾਂ ਹੀ ਮੈਂ ਕਿਹਾ ਸੀ ਇਸ ਇਲੈਕਸ਼ਨ ਦੇ ਵਿੱਚ ਅਸੀਂ ਕੋਈ ਮੈਂ ਕਿ ਉਹ ਨਹੀਂ ਕੀਤਾ ਸੀ, ਨਾ ਹੀ ਕਿਸੇ ਬਾਰੇ ਟੀਕਾ ਟਿੱਪਣੀ ਕੀਤੀ ਸੀ, ਪਰ ਅੱਜ ਕੀ ਆ ਰਿਜ਼ਲਟ ਵੀ ਆ ਚੁੱਕਿਆ। ਤਾਂ ਮੈਂ ਇੱਕ ਗੱਲ ਕਹਿਣਾ ਵੀ ਲੋਕਾਂ ਨੇ ਸਹੀ ਨੂੰ ਚੋਣ ਕੀਤੀ ਆ, ਠੀਕ ਹੈ। ਹੁਣ ਰਾਜੇ ਵੜਿੰਗ ਦਾ ਜਿਹੜਾ ਅਕਸ਼ ਹੈਗਾ, ਤੁਸੀਂ ਜਗਮੀਤ ਬਰਾੜ ਦੀ ਗੱਲ ਕਰਦੇ ਹੋ, ਮੈਂ ਪਹਿਲਾਂ ਕਹਿ ਰਿਹਾ ਵੀ ਜਗਮੀਤ ਬਰਾੜ ਦਾ ਜਾਂ ਕੇਜਰੀਵਾਲ ਵਰਗੀ ਮੈਂ ਕਿ ਆਮ ਆਦਮੀ ਪਾਰਟੀ ਦਾ, ਇਹਨਾਂ ਬੰਦਿਆਂ ਦਾ ਕੋਈ ਅਸਰ ਨਹੀਂ ਉੱਥੇ। ਉੱਥੇ ਲੋਕ ਬੜੇ ਸੁਲਝੇ ਵੇ ਆ ਗਿੱਦੜਬਾਹੇ ਦੇ ਲੋਕ, ਉਹਨਾਂ ਨੇ ਜਿਹੜੀ ਵੋਟ ਪਾਈ ਆ ਉਹ ਚਿਹਰੇ ਨੂੰ ਵੋਟ ਪਾਈ ਆ, ਪੂਰੇ ਪੰਜਾਬ ਦੇ ਵਿੱਚ ਹੀ ਬਾਈ ਵੋਟ ਐ ਪਈ ਆ। ਵੱਡੀ ਗੱਲ ਕੀ ਸੀ ਵੀ ਜਿਹੜਾ ਪਿਤਾ ਪੁਰਖੀ ਇਹਨਾਂ ਨੇ ਕਿੱਤਾ ਬਣਾ ਰੱਖਿਆ ਸੀ, ਮੈਂ ਗਰੰਟੀ ਕਰਦਾ ਵੀ ਰਾਜੇ ਵੜਿੰਗ ਦੇ ਆਪਦੇ ਬੰਦੇ ਉਹਦੇ ਅੰਦਰੋਂ ਐਂਟੀ ਹੋਣਗੇ, ਕਿਉਂਕਿ ਅਗਲੇ ਨੂੰ ਪਤਾ ਵੀ ਸਾਰੀ ਉਮਰ ਪਹਿਲਾਂ ਕੀ ਆ ਰਾਜੇ ਵੜਿੰਗ ਕੀ ਆ ਪਿੱਛੇ ਲਾਈ ਤੁਰਿਆ ਫਿਰਿਆ, ਵੀ ਯਾਰ ਹੋਰ ਨੂੰ ਕਿਸੇ ਨੂੰ ਮੌਕਾ ਹੀ ਨਹੀਂ ਦੇਣਾ। ਹੁਣ ਇਸੇ ਗੱਲ ਕਰਕੇ ਲੋਕ ਮੀਤ ਹੇਅਰ ਤੇ ਕੀ ਇਲਜ਼ਾਮ ਲਾਉਂਦੇ ਆ ਵੀ ਲੋਕਾਂ ਨੇ ਆਮ ਘਰ ਦਾ ਹੋ ਕੇ ਇੱਕ ਵਾਰੀ ਜਿਤਾਤਾ, ਤਾਂ ਉਦੋਂ ਬਾਅਦ ਫਿਰ ਕੀ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਮੇਰੀ ਆ ਸੀਟ, ਉਦੋਂ ਬਾਅਦ ਫਿਰ ਕੀ ਆਵਦੀ ਮਰਜ਼ੀ ਦੀ ਚਲਾਉਣੀ ਆ। ਬਾਠ ਵਰਗੇ ਕੀ ਆ, ਮੈਂ ਇਹ ਨਹੀਂ ਕਹਿੰਦਾ ਵੀ ਬਾਠ ਬੇਸ਼ੱਕ ਕੀ ਆ ਇਕੱਲੀ ਟਿਕਟ ਪਿੱਛੇ ਅੱਡ ਹੋ ਗਿਆ, ਪਰ ਯਾਰ ਅੱਡ ਹੋਣਾ ਵੀ ਕਿਤੇ ਨਾ ਕਿਤੇ ਉਹਦਾ ਜਾਇਜ਼ ਤਾਂ ਹੈ ਨਾ, ਤੇ ਵੋਟ ਵੀ ਬਹੁਤ ਲੈ ਗਿਆ ਇਹਨਾਂ ਦੇ।
ਇਹ ਚੀਜ਼ ਲੱਗਦੀ ਹੈ, ਬਰਨਾਲੇ ਸੀਟ ਦੀ ਆਪਾਂ ਗੱਲ ਕਰਦੇ ਹਾਂ, ਬਰਨਾਲਾ ਸੀਟ ਤੇ ਲੱਗਦਾ ਕਿ ਜੇਕਰ ਆਮ ਆਦਮੀ ਪਾਰਟੀ ਹਾਰੀ ਆ ਤਾਂ ਗੁਰਦੀਪ ਬਾਠ ਦੀ ਜਿਹੜੀ ਵੋਟ ਆ 13 14,000 15,000 ਵੋਟ ਜਿਹੜੀ ਬਾਠ ਦੇ ਹਿੱਸੇ ਦੇ ਵਿੱਚ ਗਈ ਆ, ਉਹ ਸਿੱਧਮ ਸਿੱਧੀ ਆਮ ਆਦਮੀ ਪਾਰਟੀ ਟੁੱਟੀ ਆ, ਤੇ ਲੱਗਦਾ ਕਿ ਉਹ ਵੋਟ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਬੈਠ ਗਈ ਜਾਂ ਹਰਿੰਦਰ ਧਾਲੀਵਾਲ ਮੀਤ ਹੇਅਰ ਦੀਆਂ ਜੜ੍ਹਾਂ ਦੇ ਵਿੱਚ ਬੈਠ ਗਈ?
ਉਹ ਤਾਂ ਬਈ ਸਪਸ਼ਟ ਹੀ ਆ ਵੀ ਜਿੰਨੀ ਵੋਟ ਨਾਲ ਉਹ ਹਾਰ ਰਿਹਾ, ਤੇ ਇੱਕ ਪਾਸੇ ਜਿੰਨੀ ਵੋਟ ਕੀ ਆ ਮੈਂ ਕਹਿੰਦਾ ਵੀ ਉਸ ਕੈਂਡੀਡੇਟ ਨੂੰ ਪੈ ਰਹੀ ਆ ਜਿਹੜਾ ਆਮ ਦੀ ਟਿਕਟ ਦਾ ਦਾਅਵੇਦਾਰ ਸੀ, ਠੀਕ ਹੈ ਨਾ, ਤਾਂ ਦੋਨੇ ਜੋੜ ਕੇ ਕੀ ਉਹ ਜਿੱਤਦੇ ਆ। ਤਾਂ ਇਹ ਗੱਲ ਲਗਭਗ ਸਪਸ਼ਟ ਆ। ਬਾਕੀ ਨਾ ਬਾਹਲੇ ਲੋਕਾਂ 'ਚ ਬਈ ਨਾ ਕੁਝ 5-7% ਵੋਟ ਜਿਹੜੀ ਹੁੰਦੀ ਆ ਉਹ ਜਿੱਤ ਵਾਲੇ ਪਾਸੇ ਝੁਕ ਜਾਂਦੀ ਆ।
ਠੀਕ ਹੈ ਨਾ? ਉਹ ਵੋਟ ਵੀ ਕਿਤੇ ਨਾ ਕਿਤੇ ਜੇ ਕਿਤੇ ਇਕੱਠੇ ਹੁੰਦੇ ਤਾਂ ਉਹ ਵੋਟ ਹੋ ਸਕਦਾ ਹੋਰ ਵੱਧ ਜਾਂਦੀ। ਦੂਜੀ ਗੱਲ ਕੀ ਹੈ, ਤੁਹਾਡੀ ਗੱਲ ਠੀਕ ਹੈ ਵੀ ਉਹ ਵੋਟ ਕੀ ਹੈ ਉਹਨਾਂ ਦੀ ਵਧੀਆ, ਪਰ ਜਿਹੜਾ ਫੈਕਟਰ ਅਸਲ ਦੇ ਵਿੱਚ ਨਾ ਜਿਹੜਾ ਬੰਦਾ ਜਿੱਤਿਆ ਉੱਥੋਂ ਕਾਲਾ ਢਿੱਲੋਂ, ਉਹ ਬੰਦਾ ਬਈ ਬੜਾ ਡਾਊਨ ਟੂ ਅਰਥ ਆ। ਉਹਨੇ ਨਾ ਕੀਤੂ ਵਾਲੀ ਪਾਲਿਸੀ ਤੇ ਚੱਲਿਆ ਉਹ। ਜਿਵੇਂ ਕੀਤੂ ਲੋਕਾਂ ਦੇ ਢਿੱਡ 'ਚ ਵੜ ਜਾਂਦਾ ਸੀ ਨਾ, ਲੋਕਾਂ ਦੇ ਵਿੱਚ ਅੱਪੜ, ਅੱਜ ਵੀ ਲੋਕੀ ਉਹਦੇ ਪੋਸਟਰ ਵੀ ਲੋਕਾਂ ਨੇ ਲਾਤੇ ਸੀ ਵੀ ਕੀਤੂ ਨੂੰ ਲੋਕਾਂ ਨੇ ਯਾਦ ਕੀਤਾ ਇਸ ਇਲੈਕਸ਼ਨ ਦੇ ਵਿੱਚ। ਤਾਂ ਕਾਲੋ ਢਿੱਲੋਂ ਕੀ ਜਿਵੇਂ ਸੀ ਇਹ ਲੋਕਾਂ 'ਚ ਵਿਚਰਿਆ ਲਗਭਗ ਬਈ ਨਾ ਉਹ ਬੰਦੇ ਦੀਆਂ ਰਿਸ਼ਤੇਦਾਰੀਆਂ ਹਰੇਕ ਪਿੰਡ 'ਚ ਇੰਨੀਆਂ ਕੁ ਰਿਸ਼ਤੇਦਾਰੀਆਂ ਮੈਂ ਉਹਨੇ ਲਿਆ ਕੇ ਸਿੱਟਤੀਆਂ, ਉਹ ਕਿਹੜਾ ਬੰਦਾ ਜਿਹਨੇ ਗਾਹਾਂ ਅਪਰੋਚ ਨਹੀਂ ਕੀਤਾ ਹੋਣਾ ਉਹਨੂੰ, ਠੀਕ ਹੈ ਨਾ? ਮੇਰੇ ਲਗਭਗ ਉੱਥੇ ਸਰਕਲ ਜਿੰਨਾ ਸਰਕਲ ਹੈਗਾ ਉਹ ਸਾਰਾ ਸਰਕਲ ਜਦੋਂ ਗੱਲਾਂ ਕਰਦਾ ਸੀ ਤਾਂ ਹਰੇਕ ਬੰਦੇ ਦੀ ਕੀ ਭਾਖਿਆ ਸੀ ਵੀ ਉੱਥੇ ਕਾਲਾ ਢਿੱਲੋਂ ਜਿੱਤੂਗਾ। ਜਿਹੜੀ ਪਾਰਟੀ ਪਿਛਲੀ ਐਮਪੀ ਇਲੈਕਸ਼ਨ 'ਚ ਪਾਈ ਕਹਿੰਦੇ ਚੌਥੇ ਛੱਡੋ ਪੰਜਵੇਂ ਨੰਬਰ ਵਾਲੀ ਪਾਰਟੀ ਸੀ, ਉਹ ਪਾਰਟੀ ਅੱਜ ਉੱਥੇ ਕੀ ਆ ਵਿਨਿੰਗ ਮਾ ਕੇ ਪੋਜੀਸ਼ਨ ਦੇ ਵਿੱਚ ਖੜੀ ਆ, ਤਾਂ ਉਹ ਵੀ ਕਿਤੇ ਨਾ ਕਿਤੇ ਚਿਹਰੇ ਨੂੰ ਵੋਟ ਪਈ ਆ। ਆਪਾਂ ਨੂੰ ਇਹ ਵੀ ਮੰਨਣਾ ਪਊ ਵੀ ਕਾਲਾ ਢਿੱਲੋਂ ਦਾ ਜਿਹੜਾ ਅਕਸ਼ ਹੈਗਾ ਲੋਕਾਂ 'ਚ, ਸ਼ਹਿਰ 'ਚ ਜਿਵੇਂ ਉਹ ਵਿਚਰਿਆ, ਇੱਕ ਜਿਵੇਂ ਕੀਤੂ ਨੂੰ ਕਿਉਂ ਲੋਕ ਕੀ ਆ, ਉਹ ਗਰਾਊਂਡਡ ਬੰਦਾ ਸੀ, ਜੋ ਮੈਂ ਕਿ ਜ਼ਮੀਨ ਨਾਲ ਜੁੜਿਆ ਬੰਦਾ ਸੀ, ਸਾਦਗੀ ਵਾਲਾ ਬੰਦਾ ਸੀ। ਉਸੇ ਤਰੀਕੇ ਨਾਲ ਮੰਨ ਲਓ ਕੀ ਆ ਇਹ ਵੀ ਜਿਵੇਂ ਸਾਦਗੀ 'ਚ ਰਹਿੰਦਾ ਸੀ। ਬੇਸ਼ੱਕ ਕੇਵਲ ਢਿੱਲੋਂ ਆ, ਸਾਰੇ ਲੋਕ ਜਾਣਦੇ ਆ ਵੀ ਰਾਜਾਸ਼ਾਹੀ ਚਾਹੁੰਦੇ ਆ, ਜਿੱਡੇ ਜਿੱਡੇ ਬਿਜ਼ਨਸ ਆ ਉਹਨਾਂ ਦੇ, ਉਹਨਾਂ ਬੰਦਿਆਂ ਦੀ ਸਾਰਿਆਂ ਦੀ ਬੂਥ ਜਿਹੜੀ ਲੱਗੀ ਆ, ਤਾਂ ਉਹ ਕਿਤੇ ਨਾ ਕਿਤੇ ਲੋਕਾਂ ਨੇ ਉੱਥੇ ਵੀ ਕਲੀਅਰ ਮੈਂਡੇਟ ਕੀ ਆ ਇੱਕ ਚੰਗੇ ਅਕਸ਼ ਵਾਲੇ ਬੰਦੇ ਨੂੰ ਦੇਣ ਦੀ ਕੋਸ਼ਿਸ਼ ਕੀਤੀ ਆ। ਮੈਂ ਇਹ ਨਹੀਂ ਕਹਿੰਦਾ ਵੀ ਬਾਠ ਵਰਗੇ ਮਾੜੇ ਸੀ, ਪਰ ਕਿਤੇ ਨਾ ਕਿਤੇ ਪਾਰਟੀ ਦਾ ਕੇਡਰ ਦਾ ਫਿਕਸ ਉਹਨਾਂ ਕੋਲੇ ਹੈਗੀ ਹੈਗਾ, ਪਰ ਜਿਹੜਾ ਉਹਨੂੰ ਐਜ ਮਿਲਿਆ, ਐਜ ਕਿਤੇ ਨਾ ਕਿਤੇ ਬਾਠ ਦੇ ਕੀ ਆ ਜਿਹੜੀ ਵੋਟ ਕੀ ਆ ਡਿਵਾਈਡ ਹੋਈ ਆ ਉਹਨਾਂ ਦੀ, ਉਹਦਾ ਬੜਾ ਉਹਨੂੰ ਐਜ ਮਿਲਿਆ। ਦੂਜਾ ਉਹਦੇ ਆਪ ਦਾ ਜਿਹੜਾ ਕਿਰਦਾਰ ਉਹਨੇ ਲੋਕਾਂ ਦੇ ਵਿੱਚ ਐਤਕੀ ਪੇਸ਼ ਕੀਤਾ, ਲੋਕਾਂ 'ਚ ਜਿਸ ਤਰੀਕੇ ਨਾਲ ਉਹ ਵਿਚਰਿਆ ਸੀਗਾ, ਤਾਂ ਉਹ ਚੀਜ਼ ਨੂੰ ਉਹਨੂੰ ਐਜ ਦੇਣੀ ਸੀ। ਇਸੇ ਕਰਕੇ ਮੈਂ ਵੀ ਪਹਿਲਾਂ ਇਹੀ ਗੱਲ ਆਖੀ ਸੀ ਵੀ ਕਾਲਾ ਢਿੱਲੋਂ ਬਰਨਾਲਾ ਸੀਟ 100% ਕਲੀਅਰ ਕਰੂਗਾ, ਇਹ ਗੱਲ ਲਗਭਗ ਕਲੀਅਰ ਦਿਸ ਰਹੀ ਸੀ। ਮਾਰਜਨ ਮੈਨੂੰ ਲੱਗਦਾ ਕਿ ਮਾਰਜਨ ਅਜੇ ਵੀ ਘੱਟ ਆ, ਮਾਰਜਨ ਹੋਰ ਹੋ ਸਕਦਾ ਸੀ।
ਹੁਣ ਗੁਰਦੀਪ ਬਾਠ ਦੇ ਲਈ ਜੇ ਆਪਾਂ ਗੱਲ ਕਰੀਏ, ਗੁਰਦੀਪ ਬਾਠ ਦੇ ਲਈ ਲੱਗਦਾ ਕਿ ਪਾਰਟੀ ਕੋਈ ਦਰਵਾਜ਼ੇ ਖੋਲੂਗੀ? ਕਾਂਗਰਸ ਦੀ ਗੱਲ ਕਰੀਏ ਤਾਂ ਉੱਥੋਂ ਤਾਂ ਹੁਣ ਕਾਲਾ ਢਿੱਲੋਂ ਆ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਲਈ ਵੀ ਜਿਹੜਾ ਹੈ ਕਿ ਫਾਈਨਲ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਬੀਜੇਪੀ ਦੇ ਲਈ ਕੇਵਲ ਢਿੱਲੋਂ, ਤਾਂ ਲੱਗਦਾ ਕਿ ਆਮ ਆਦਮੀ ਪਾਰਟੀ ਦਰਵਾਜ਼ੇ ਦੁਬਾਰਾ ਬਾਠ ਦੇ ਲਈ ਖੋਲੂਗੀ? ਕਿਉਂਕਿ ਬਾਠ ਨੂੰ ਆਜ਼ਾਦ ਤੌਰ ਤੇ ਇੰਨੀ ਵੋਟ ਪੈਣੀ ਤੇ ਜੇ ਨਾਲ ਪਾਰਟੀ ਦਾ ਕੇਡਰ ਜਿਹੜਾ ਉਹ ਹੁੰਦਾ ਤਾਂ ਵੋਟ ਪਰਸੈਂਟੇਜ ਮੈਨੂੰ ਲੱਗਦਾ ਵੀ ਸ਼ਾਇਦ ਲੀਡ 5-7 ਹਜ਼ਾਰ ਤੇ ਵੀ ਸ਼ਾਇਦ ਜਿੱਤ ਸਕਦਾ ਸੀ। ਤਾਂ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਦੁਬਾਰਾ ਗੁਰਦੀਪ ਬਾਠ ਜਾ ਸਕਦੇ ਨੇ?
ਤੇ ਜੇ ਤਾਂ ਬਈ ਪਾਰਟੀਆਂ ਸਿਆਣੀਆਂ ਹੋਈਆਂ ਤਾਂ ਸਾਰੀਆਂ ਹੀ ਅਕਲ ਲੈਣਗੀਆਂ ਇਹਦੇ ਤੋਂ। ਇਹ ਲੋਕਾਂ ਨੂੰ ਅਕਲ ਹੀ ਦਿੱਤੀ ਆ ਵੀ ਯਾਰ ਅਸੀਂ ਪਾਰਟੀਆਂ ਮਗਰ ਨਹੀਂ ਹੈਗੇ, ਠੀਕ ਹੈ ਨਾ? ਇੱਕ ਲੋਕਾਂ 'ਚ ਹਮਦਰਦੀ ਬਹੁਤ ਆ। ਦੂਜੀ ਗੱਲ ਇਹ ਆ ਬਈ ਮੈਂ ਕਹਿਣਾ ਜਿਹੜੀ ਬਰਨਾਲੇ ਦੇ ਲੋਕ ਨੇ ਨਾ, ਪੂਰੇ ਪੰਜਾਬ ਦੀ ਰੈਡੀਕਲ ਸੀਟ ਜੇ ਹੈਗੀ ਆ ਜਿੱਥੇ ਸਭ ਤੋਂ ਵੱਧ ਜਜ਼ਬਾਤੀ ਤੇ ਮਗਰ ਕਿਸਾਨ ਜਥੇਬੰਦੀਆਂ 'ਚ ਵੀ ਉੱਥੇ ਧਨੇਰਾ ਕੇ ਸਾਰੇ ਕੀ ਆ ਉਸ ਮਾ ਕੇ ਏਰੀਏ 'ਚੋਂ ਆਉਂਦੇ ਜਿਹੜੇ ਕਿਸਾਨ ਆਗੂ ਨੇ ਵੱਡੇ। ਉਸ ਤੋਂ ਬਿਨਾਂ ਜਿਹੜਾ ਮਹਿਲ ਕਲਾਂ ਕਾਂਡ ਦੇ ਵਿੱਚ ਉੱਥੋਂ ਦੇ ਲੋਕ ਸਾਰੇ ਕੀ ਆ, ਕਿ ਮੁਲਾਜ਼ਮ ਜਥੇਬੰਦੀਆਂ ਵੀ ਵਿੱਚ ਸ਼ਾਮਲ ਹੋ ਕੇ ਲੜਦੀਆਂ ਨੇ, ਉਹ ਲੋਕ ਘੁਲਾਟੇ ਲੋਕ ਨੇ। ਉਹਨਾਂ ਲੋਕਾਂ ਨੇ ਕੀਤੂ ਨੂੰ ਵੀ ਆਜ਼ਾਦ ਜਿਤਾਇਆ ਵਿਆ।
ਬਿਲਕੁਲ।
ਉਹ ਲੋਕ ਕੀ ਜਾਣਦੇ, ਉਹ ਲੋਕ ਕੀ ਆ ਕੱਲੀ ਕੱਲੀ ਚੀਜ਼ ਤੋਂ ਵਾਕਫ ਹੈਗੇ ਆ, ਉਹ ਲੋਕ ਆਕੜ ਭੰਨਣੀ ਵੀ ਜਾਣਦੇ ਆ। ਉਹ ਅਸਲ 'ਚ ਪੰਜਾਬ ਦੀ ਨਾ ਅਸਲ ਮਾ ਕੇ ਜਿਹੜੀ ਤਸਵੀਰ ਹੈਗੀ ਆ ਉਹ ਤਸਵੀਰ ਨੂੰ ਪੇਸ਼ ਕਰਨ ਵਾਲੇ ਲੋਕ ਨੇ ਬਰਨਾਲੇ ਦੇ ਲੋਕ। ਕਿਤੇ ਨਾ ਕਿਤੇ ਹੋਰ ਹਲਕਿਆਂ ਦੀਆਂ ਤਸਵੀਰਾਂ ਬਦਲ ਗਈਆਂ, ਪਰ ਬਰਨਾਲੇ 'ਚ ਅਜੇ ਵੀ ਮੈਂ ਕਹਿਣਾ ਵੀ ਜਿਹੜੇ ਲੈਫਟਿਸਟ ਬੜੇ ਮੈਂ ਕਿ ਉੱਥੇ ਐਕਟਿਵ ਰਹਿੰਦੇ ਆ, ਠੀਕ ਹੈ ਨਾ, ਜਿਹੜੀਆਂ ਹੋਰ ਮੈਂ ਕਿ ਧਿਰਾਂ ਹੈਗੀਆਂ ਨੇ, ਤਾਂ ਉਹ ਸਾਰੀਆਂ ਧਿਰਾਂ ਐਕਟਿਵ ਹੈਗੀਆਂ ਨੇ, ਉਹ ਧਿਰਾਂ ਜਾਣਦੀਆਂ ਨੇ, ਠੀਕ ਹੈ ਨਾ, ਵੀ ਸੱਤਾ ਨੂੰ ਕਿਹੜੇ ਪਾਸੇ ਮੋੜਨਾ। ਉਹ ਸੱਤਾ ਨੂੰ ਇੱਕ ਦਿਸ਼ਾ ਦਿੱਤੀ ਆ, ਮੈਂ ਕਹਿਣਾ ਇਹਨਾਂ ਨੂੰ ਵੀ ਅਕਲ ਦਿੱਤੀ ਆ। ਕੱਲੀ ਇੱਕੋ ਸੀਟ ਆ ਬਈ ਜਿੱਥੇ ਮੈਂ ਕੀ ਆ ਸੱਤਾ ਧਿਰ ਹਾਰਦੀ ਆ, ਤੇ ਹਾਰਦੀ ਉਹ ਸੀਟ ਤੋਂ ਜਿੱਥੇ ਲਗਾਤਾਰ ਨਾ ਤਾਂ ਕੋਈ ਐਮਪੀ ਇਲੈਕਸ਼ਨ ਚੋਂ ਭਗਵੰਤ ਮਾਨ ਕੀ ਆ ਇਸੇ ਸੀਟ ਤੋਂ ਜਿੱਤਦਾ ਰਹੇ ਆ, ਰਾਜਧਾਨੀ ਰਹੀ ਆ, ਤੇ ਰਾਜਧਾਨੀ ਚੋਂ ਜੇ ਹਰੇ ਆ ਤਾਂ ਕਿਤੇ ਨਾ ਕਿਤੇ ਮੈਂ ਕਹਿਣਾ ਜੇ ਅਜੇ ਵੀ ਅਕਲ ਨਾ ਲੈਣਗੇ, ਜੇ ਬਾਠ ਵਰਗੇ ਬੰਦੇ ਜਿਹੜੇ ਹੈਗੇ ਆ, ਜਿਹਨੇ ਬੰਦੇ ਨੇ ਲੋਕਾਂ ਨਾਲ ਗਰਾਊਂਡਡ ਹੋ ਕੇ ਕੰਮ ਕੀਤਾ ਸੀ, ਉਹਨਾਂ ਬੰਦਿਆਂ ਨੂੰ ਕੀ ਆ ਨਾ ਟਿਕਟ ਦੇਣ ਦਾ ਖਮਿਆਜਾ ਭੁਗਤਣਾ ਪਿਆ।
ਬਿਲਕੁਲ, ਰਾਜਧਾਨੀ ਰਹੀ ਇਹਨਾਂ ਦੀ, ਹਾਂ। ਹੂੰ ਹੂੰ
ਇਹ ਭਾਈ ਭਤੀਜਾ ਬਾਅਦ ਚੋਂ ਜੇ ਪਾਰਟੀ ਨਿਕਲੇ ਉਹ ਤਾਂ ਗਾਹਾਂ ਨੂੰ ਚੰਗੀ ਰਹੂ, ਨਹੀਂ ਇਲੈਕਸ਼ਨ ਤਾਂ 2 ਸਾਲਾਂ ਨੂੰ ਆਈ ਲਓ, ਉੱਥੇ ਪਤਾ ਲੱਗ ਜੂਗਾ।
ਹੂੰ ਹੂੰ
ਲੋਕਾਂ ਨੇ ਮੂੰਹ ਤੇ ਚਪੇੜ ਮਾਰੀ ਆ, ਉਹ ਸਾਰੀ ਤਾਂਹਲੀ ਟੀਮ ਦੇ ਮਾਰੀ ਆ।
ਹੂੰ
ਹਾਲਾਂਕਿ ਵਿੱਚ ਕੀ ਆ ਚਰਚਾਵਾਂ ਚੱਲ ਰਹੀਆਂ ਸੀ, ਭਗਵੰਤ ਮਾਨ ਦੀ ਸਪੋਰਟ ਕਰਦਾ ਸੀ, ਕੱਲਾ ਭਗਵੰਤ ਮਾਨ ਨਹੀਂ ਬਾਈ ਜੀ, ਸਾਰੀ ਸਪੋਰਟ ਕਰਦੇ ਸੀ, ਕਿਉਂਕਿ ਲਗਭਗ ਕੀ ਆ ਪਹਿਲਾਂ ਸੀਟ ਲਗਭਗ, ਕਿਉਂਕਿ ਸਾਡਾ ਕਾਮਨ ਸਰਕਲ ਹੈਗਾ ਬਾਠ ਦੇ ਨਾਲ ਜਿਹੜੇ ਬੰਦੇ ਭਰਾ ਹੈਗੇ ਆ, ਤਾਂ ਉਹਨਾਂ ਸਾਰੇ ਬੰਦਿਆਂ ਨੇ ਪਹਿਲਾਂ ਗੱਲ ਕਨਫਰਮ ਸੀਗੀ ਵੀ ਉਹਨੂੰ ਸੀਟ ਕਨਫਰਮ 100% ਹੈਗੀ ਆ, ਠੀਕ ਹੈ।
ਹੂੰ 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 ਹੂੰ
ਤਾਂ ਉਹ ਬੰਦੇ ਨੇ ਮੈਂ ਕਿ ਪੂਰਾ ਕੰਮ ਕੀਤਾ, ਤਾਂ ਉਦੋਂ ਬਾਅਦ ਜਦੋਂ ਬੰਦਾ ਇੰਨੀ ਮਿਹਨਤ ਕਰਨ ਤੋਂ ਬਾਅਦ ਜਦੋਂ ਬੰਦੇ ਨੂੰ ਤੁਸੀਂ ਉਹ ਕਰਦੇ ਹੋ, ਪੈਰਾਂ ਥੱਲੋਂ ਜ਼ਮੀਨ ਹੀ ਖਿੱਚ ਲੈਂਦੇ ਹੋ, ਤਾਂ ਉਹ ਬੰਦਾ ਫਿਰ ਜ਼ਮੀਨ ਤਲਾਸ਼ ਕਰਦਾ, ਜਿਹੜਾ ਜ਼ੋਰ ਲਾਉਂਦਾ ਨਾ, ਉਹ ਜ਼ੋਰ ਫਿਰ ਕੀ ਆ ਮੈਂ ਕਹਿਣਾ ਵੀ ਸਾਨੂੰ ਲੈ ਕੇ ਬਹਿ ਜਾਂਦਾ ਦੂਜੀ ਧਿਰ ਨੂੰ, ਉਸੇ ਕਰਕੇ ਉਹ ਹਾਰੇ ਆ।
ਡੇਰਾ ਬਾਬਾ ਨਾਨਕ ਦੀ ਜੇਕਰ ਗੱਲ ਕਰੀਏ, ਸੁਖਜਿੰਦਰ ਰੰਧਾਵਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੜਾ ਕੁਝ ਸੁਖਜਿੰਦਰ ਰੰਧਾਵਾ ਜਿਹੜੇ ਹੈਗੇ ਉਹ ਸ਼ੇਖੀਆਂ ਮਾਰਦੇ ਵੀ ਨਜ਼ਰ ਆਉਂਦੇ ਨੇ, ਥਾਪੀਆਂ ਮਾਰਦੇ ਸੁਖਜਿੰਦਰ ਰੰਧਾਵਾ ਨਜ਼ਰ ਆਉਂਦੇ ਨੇ, ਲਲਕਰੇ ਮਾਰਦੇ ਸੁਖਜਿੰਦਰ ਰੰਧਾਵਾ ਨਜ਼ਰ ਆਉਂਦੇ, ਲਲਕਰੇ ਤੋਂ ਭਾਵ ਕਿ ਸੱਤਾ ਧਿਰ ਨੂੰ ਵੰਗਾਰਦੇ ਸੁਖਜਿੰਦਰ ਰੰਧਾਵਾ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਪਰ ਜਦੋਂ ਰਿਜ਼ਲਟ ਆਉਂਦੇ ਨੇ ਤਾਂ ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਨੂੰ ਜਿਹੜੀ ਹੈਗੀ ਉੱਥੋਂ ਕਰਾਰੀ ਹਾਰ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਇਸ ਚੀਜ਼ ਨੂੰ ਕਿਵੇਂ?
ਮੈਂ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ ਬਾਈ, ਜਿਵੇਂ ਸੁਖਜਿੰਦਰ ਰੰਧਾਵਾ ਜਿਸ ਤਰੀਕੇ ਦਾ ਮੈਂ ਕਿ ਆਗੂ ਹੈ, ਠੀਕ ਹੈ ਨਾ, ਜਿਹੜੇ ਮੈਂ ਕਿ ਦਬਕੇ ਵਾਲੀ ਸਿਆਸਤ ਜਿਹੜੀ ਹੈਗੀ ਉਹ ਹੁਣ ਲੋਕਾਂ 'ਚ ਚੱਲਦੀ ਨਹੀਂ, ਠੀਕ ਹੈ।
ਹੂੰ ਹੂੰ
ਲੋਕ ਕੀ ਆ, ਜਿਹੜਾ ਲੀਡਰ ਆ ਉਹ ਗਟਸ ਵਾਲਾ ਭਾਲਦੇ ਆ, ਠੀਕ ਹੈ ਨਾ, ਉਹਦਾ ਅਸਰ ਵੀ ਮੈਂ ਕਿ ਲੋਕਾਂ ਦੇ ਬਣਦਾ।
ਹੂੰ ਹੂੰ
ਪਰ ਕਿਤੇ ਨਾ ਕਿਤੇ ਕੀ ਆ ਅੱਜ ਕੱਲ੍ਹ ਲੋਕ ਜਿਹੜੇ ਹੈਗੇ ਆ ਨਾ, ਲੋਕ ਬਹੁਤ ਕੁਛ ਮੈਂ ਕਿ ਕੀ ਆ ਦੇਖਣ ਲੱਗ ਗਏ। ਦੂਜੀ ਗੱਲ, ਉੱਥੇ ਫੈਕਟਰ ਇਕੱਲਾ ਇਹ ਨਹੀਂ ਕੰਮ ਕੀਤਾ ਬਾਈ, ਉੱਥੇ ਅਕਾਲੀ ਦਲ ਦਾ ਫੈਕਟਰ ਬੜਾ ਵੱਡਾ ਕੰਮ ਕੀਤਾ।
ਹੂੰ
ਉੱਥੇ 31 ਮੈਂਬਰੀ ਟੀਮ ਲਗਭਗ ਕੀ ਇਲੈਕਸ਼ਨ ਤੋਂ 3-4 ਦਿਨ ਪਹਿਲਾਂ ਕੀ 31 ਮੈਂਬਰੀ ਟੀਮ ਇੱਕ ਫੈਸਲਾ ਕਰ ਲੈਂਦੀ ਹੈ ਅਕਾਲੀ ਦਲ ਦਾ ਵੀ ਅਸੀਂ ਭਾਈ ਸਪੋਰਟ ਕਰਾਂਗੇ।
ਹੂੰ
ਕਿਤੇ ਨਾ ਕਿਤੇ ਮੈਂ ਕਹਿਣਾ ਸੱਤਾਧਰ ਜਿਹੜੀ ਪਾਰਟੀ ਹੈਗੀ ਉਹਨਾਂ ਨੇ ਮੂੰਹ ਤੇ ਟੇਪ ਲਾਈ ਸੀ, ਚੁੱਪ ਕਰੇ ਸੀ, ਕਿਉਂਕਿ ਉਹਨਾਂ ਨੇ ਕਹਿਤਾ ਸੀ ਵੀ ਜੇ ਸਾਡੇ ਖਿਲਾਫ ਗੱਲ ਕਰੋਗੇ ਫਿਰ ਤੁਹਾਡੀ ਸਪੋਰਟ ਕਰਨੀ ਸਾਨੂੰ ਭਾਈ ਔਖੀ ਆ।
ਹੂੰ
ਤਾਂ ਉੱਥੇ ਜਾ ਕੇ ਵੀ ਭਗਵੰਤ ਮਾਨ ਵੀ ਕੀ ਉਹਨਾਂ ਦੇ ਖਿਲਾਫ ਕੋਈ ਸ਼ਬਦ ਨਹੀਂ ਕੱਢਦਾ, ਕੋਈ ਹੋਰ ਨਹੀਂ ਕੋਈ ਬੰਦਾ ਉਹਨਾਂ ਖਿਲਾਫ ਕੋਈ ਸ਼ਬਦ ਬੋਲਦਾ, ਠੀਕ ਹੈ ਨਾ।
ਹੂੰ
ਜਦੋਂ ਇਹ ਚੁੱਪ ਕਰ ਗਏ ਤਾਂ ਅਗਲੇ ਨੇ ਸੋਚਿਆ ਕੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ, ਉਹਨਾਂ ਨੂੰ ਪਤਾ ਵੀ ਕੀ ਆ ਵੀ ਆਮ ਆਦਮੀ ਪਾਰਟੀ ਦਾ ਲਗਭਗ ਕੀ ਆ ਬੈਂਡ ਵੱਜਿਆ ਪਿਆ, ਤੇ ਉਹਨਾਂ ਨੂੰ ਕੀ ਆ ਇਹ ਗੱਲ ਲੱਗ ਰਹੀ ਆ ਵੀ ਯਾਰ ਆਮ ਆਦਮੀ ਪਾਰਟੀ ਦਾ ਬੰਦਾ ਜਿੱਤ ਜੂਗਾ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗਾਹਾਂ ਲਈ ਜਿਹੜੀ ਫਾਈਟ ਉਹਨਾਂ ਨੇ ਗਾਹਾਂ ਲਈ 27 ਦੀ ਫਾਈਟ ਆ, ਉਹਨਾਂ ਨੂੰ ਪਤਾ ਵੀ ਸਾਡੀ ਕਾਂਗਰਸ ਨਾਲ ਹੋਣੀ ਆ।
ਹੂੰ
ਤਾਂ ਐਤਕੀ ਉਹਨਾਂ ਨੇ ਵੱਡਾ ਦੁਸ਼ਮਣ ਹਰਾਉਣ ਦੀ ਕੀ ਆ ਜਮੂਦ ਤੋੜਨ ਦੀ ਕੋਸ਼ਿਸ਼ ਕੀਤੀ ਆ ਵੀ ਯਾਰ ਐਤਕੀ ਸੁਖਜਿੰਦਰ ਰੰਧਾਵਾ ਹਾਰ ਜਾਂਦਾ ਤਾਂ ਲੋਕਾਂ 'ਚ ਇੱਕ ਪਰਸੈਪਸ਼ਨ ਬਣ ਜੂਵੇ ਸੁਖਜਿੰਦਰ ਰੰਧਾਵਾ ਵੀ ਹਾਰ ਜੂਗਾ। ਤਾਂ ਨਹੀਂ ਕੋਈ ਸੋਚ ਸਕਦਾ ਵੀ ਸੁਖਜਿੰਦਰ ਰੰਧਾਵੇ ਵਰਗੇ ਲੀਡਰ ਜਿਹੜੇ ਆਪਦੇ ਆਪ ਨੂੰ ਕਹਾਉਂਦੇ ਆ, ਮੈਂ 18 ਤਰੀਕ ਵਾਲੀ ਪੋਸਟ ਦੇ ਜਿਹੜੇ 'ਚ ਮੈਂ ਕਹਿੰਦਾ ਕੰਜਰਾਂ ਦੇ ਬਰਾਤੀ ਨਾ ਬਣਿਓ, ਮੈਂ ਉਹ 'ਚ ਇਹ ਗੱਲ ਕਹੀ ਸੀ ਸਪੈਸ਼ਲ।
ਹੂੰ
ਮੈਂ ਕਿਹਾ ਵੀ ਉੱਥੋਂ ਇਹ ਹਾਰਨਗੇ। ਤੁਸੀਂ ਗੱਲ ਕਰ ਰਹੇ ਸੁਖਜਿੰਦਰ ਰੰਧਾਵਾ ਬੜਕ ਮਾਰਦਾ ਸੀ, ਪਰ ਉਹ ਬੜਕ ਦੇ ਵਿੱਚ ਕਿਤੇ ਨਾ ਕਿਤੇ ਨਾ ਉਹਦੇ ਹਾਰ ਦਾ ਡਰ ਵੀ ਦੀਂਹਦਾ ਸੀ। ਉਹਨੇ ਨਾ ਵਾਰ-ਵਾਰ ਇੱਕ ਗੱਲ ਕਹਿਣਾ ਸੀ ਵੀ ਗੈਂਗਸਟਰਾਂ ਤੋਂ ਫੋਨ ਕਰਾਏ ਜਾ ਰਹੇ ਆ ਜੀ, ਮੈਂ ਕਿ ਲੋਕਾਂ ਨੂੰ ਫੋਨ ਕਰਾ ਕਰਾ ਕੇ ਵੋਟਾਂ ਪਾਉਣ ਦੀ ਮੈਂ ਕਿ ਜ਼ੋਰ ਲਾ ਰਹੇ ਆ। ਮੈਂ ਉਹੀ ਗੱਲ ਕਹੀ ਸੀ ਵੀ ਜਿਹੜਾ ਬੰਦਾ ਮੈਂ ਕਿ ਜਿੱਤ ਮੈਂ ਕਿ ਇਲੈਕਸ਼ਨ ਦੇ ਰਿਜ਼ਲਟ ਤੋਂ ਪਹਿਲਾਂ ਜਦੋਂ ਬੰਦਾ ਗੱਲਾਂ ਕਰਨ ਲੱਗ ਜਾਂਦਾ ਨਾ ਵੋਟਾਂ ਤੋਂ ਪਹਿਲਾਂ, ਤਾਂ ਉਹ ਲਗਭਗ ਹਾਰ ਮੰਨ ਚੁੱਕਿਆ ਹੁੰਦਾ। ਮੈਂ ਗੱਲ ਸਪੈਸ਼ਲੀ ਕੀ ਆ ਉਹਦੇ 'ਚ ਮੈਂ ਕਿ ਕਹੀ ਵੀ ਸੀ 18 ਤਰੀਕ ਨੂੰ, ਮੈਂ ਆਖਿਆ ਵੀ ਇਹ ਲਗਭਗ ਨਾ ਉਹ ਹਾਰ ਮੰਨਣ ਵਾਲੀ ਕੰਡੀਸ਼ਨ ਆ ਉਹਦੀ, ਜਿਹੜੇ ਸਾਨੂੰ ਉਹ ਗੱਲ ਕਰ ਰਿਹਾ ਵੀ ਤਾਂ ਫੋਨ ਕਰਾ ਰਿਹਾ ਜੀ ਕੱਲ੍ਹ ਨੂੰ ਸਾਡੇ ਕੋਲੇ ਕੀ ਆ ਵੀ ਜਿਵੇਂ ਕਹਿੰਦਾ ਵੀ ਡੁੱਲ੍ਹੀ ਦਾਲ ਮਾ ਕੇ ਫਿਰ ਕੀ ਆ ਡੋਲ ਡੋਲ ਖਾਂਦੇ ਆ, ਤਾਂ ਇਹਨਾਂ ਕੋਲੇ ਕੀ ਆ ਬਹਾਨੇ ਹੁਣ ਜਿਹੜੇ ਸੀਗੇ ਉਹ ਪਹਿਲਾਂ ਹੀ ਘੜ ਲਏ ਸੀ। ਉਹ ਇੱਕ ਬਹਾਨਾ ਹੁੰਦਾ ਵੀ ਸਾਡੇ ਉੱਤੋਂ ਦੀ ਕਪਾ ਕੇ ਜੀ ਇੱਥੇ ਗੈਂਗਸਟਰ ਮਾ ਕੇ ਦਬਸ਼ ਮਰਵਾਈ ਇਹਨਾਂ ਨੇ, ਆਹ ਕੀਤਾ ਉਹ ਕੀਤਾ, ਠੀਕ ਹੈ ਨਾ। ਉਹ ਗੱਲਾਂ ਜਿਹੜੀਆਂ ਸੀਗੀਆਂ ਉਹ ਪਹਿਲਾਂ ਦਿਸ ਰਹੀਆਂ ਸੀ ਲਗਭਗ। ਮੈਂ ਉਸੇ ਚੀਜ਼ ਨੂੰ ਮੈਂ ਕਿ ਮੈਨੂੰ ਇਹ ਲੱਗਦਾ ਸੀ ਕਿ ਜਿਹੜੀਆਂ ਇਹ ਮੈਂ ਕਿ ਕਰ ਰਹੇ ਆ ਗੱਲਾਂ, ਇਹ ਗੱਲਾਂ ਕਿਤੇ ਨਾ ਕਿਤੇ ਹਾਰ ਮੰਨਣ ਵਾਲੀਆਂ ਗੱਲਾਂ ਨੇ, ਤੇ ਉਹੀ ਗੱਲ ਹੋਈ ਆ। ਦੂਜੀ ਗੱਲ ਜਿਹੜਾ ਲੰਗਾਹ ਫੈਕਟਰ ਹੈਗਾ, ਅਕਾਲੀ ਦਲ ਫੈਕਟਰ ਹੈਗਾ, ਉਹ ਸਾਰੀਆਂ ਸੀਟਾਂ ਤੇ ਕੰਮ ਕੀਤਾ ਤੇ ਉਸ ਸੀਟ ਤੇ ਜ਼ਿਆਦਾ ਕੰਮ ਤਾਂ ਕੀਤਾ ਕਿਉਂਕਿ ਓਪਨਲੀ ਸਪੋਰਟ ਹੋ ਗਈ। ਨਹੀਂ ਉਹ ਲੀਡਰ ਨੂੰ ਹਰਾਉਣਾ ਕੋਈ ਸੌਖਾ ਨਹੀਂ ਹੈ ਸੁਖਜਿੰਦਰ ਰੰਧਾਵੇ ਨੂੰ। ਮੈਨੂੰ ਇੱਕ ਬੰਦੇ ਨੇ ਫੋਨ ਕੀਤਾ ਜਿਸ ਦਿਨ ਮੈਂ ਪੋਸਟ ਪਾਈ ਸੀ, ਉਦੋਂ ਇਲੈਕਸ਼ਨ ਅਗਲੇ ਦਿਨ ਸੀ, ਤਾਂ ਉਹਨੇ ਮੈਨੂੰ ਕਾਫੀ ਮੇਰੇ ਨਾਲ ਤਲਖੀ ਜਿਹਾ, ਸੁਖਜਿੰਦਰ ਰੰਧਾਵਾ ਖਾਸ ਸਪੋਰਟਰ ਸੀ, ਮੈਨੂੰ ਕੀ ਆ ਪੁੱਠਾ ਸਿੱਧਾ ਕੀ ਆ ਖਾਸਾ ਮੇਰੇ ਨਾਲ ਉੱਚਾ ਨੀਵਾਂ ਹੋਇਆ। ਤਾਂ ਮੈਂ ਕਿਹਾ ਯਾਰ ਰਿਜ਼ਲਟ ਕੋਈ ਗੱਲ ਨਹੀਂ, ਜਜਮਾਨਾ ਬਾਲ ਤੱਕ ਹੀ ਆਉਣਗੇ। ਤਾਂ ਇਦੋਂ ਮੈਂ ਕਹਿਣਾ ਵੀ interview ਤੋਂ ਬਾਅਦ ਮੈਂ ਉਹਨੂੰ ਫੋਨ ਵੀ ਲਾਊਂਗਾ, ਠੀਕ ਹੈ ਨਾ। ਤਾਂ ਮੈਂ ਉਦੋਂ ਗੱਲ ਆਖੀ ਸੀ, ਮੈਂ ਕਿਹਾ ਵੀ ਤੁਸੀਂ ਬਈ ਮੈਂ ਇਹਦੇ ਕਰਕੇ ਨਹੀਂ ਕਹਿੰਦਾ ਵੀ ਜਿਹੜੇ ਹਾਲਾਤ ਤੁਹਾਡੇ ਹਲਕੇ ਦੇ ਦੱਸ ਰਹੇ ਆ ਨਾ, ਅਸੀਂ ਤਾਂ ਅਖਬਾਰ ਪੜ੍ਹਦੇ ਆ, ਲੋਕਾਂ ਤੋਂ ਸੁਣ ਲੈਂਦੇ ਆ, ਜਾਂ ਕੁਝ ਬੰਦੇ ਉੱਥੇ ਜੁੜੇ ਵੇ ਨਾਲ ਹੈਗੇ ਉਹਨਾਂ ਨਾਲ ਫੋਨ ਤੇ ਗੱਲ ਹੁੰਦੀ ਰਹੀ ਆ, ਤਾਂ ਜਿਹੜੇ ਹਾਲਾਤ ਹੈਗੇ ਆ ਤਾਂ ਉਸ ਹਿਸਾਬ ਨਾਲ ਮੈਂ ਕਿਹਾ ਕੀ ਆ ਤੁਹਾਡੀ ਸਾਨੂੰ ਕੀ ਆ ਹਾਰ ਦਿਸਦੀ ਆ, ਉਹ ਲਗਭਗ ਮੂਹਰੇ ਆ ਗਈ ਆ। ਤੇ ਲੋਕ ਭਾਖਿਆ ਸਾਰੀਆਂ ਸੀਟਾਂ ਦੀ ਸੱਚ ਹੋਈ ਆ।
ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ ਸੁਖਜਿੰਦਰ ਰੰਧਾਵਾ ਜਿਹੜੇ ਹੈਗੇ ਆ ਉਹ ਹਾਰ ਦੀ ਬੁਖਲਾਹਟ ਦਿਸਦੀ ਸੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇੱਕ ਸਵਾਲ ਜਿਹੜਾ ਉਹ ਰਹਿ ਗਿਆ ਸੀ ਕਿ ਜਿਸ ਤਰ੍ਹਾਂ ਦੇ ਨਾਲ ਰਾਜਾ ਵੜਿੰਗ ਜਦੋਂ ਤੋਂ ਗਿੱਦੜਬਾਹਾ ਤੋਂ ਲੜਨ ਲੱਗਿਆ, ਹਾਲਾਂਕਿ ਐਮਪੀ ਦੇ ਵਿੱਚ ਬਠਿੰਡਾ ਤੋਂ ਹਾਰ ਵੀ ਉਹਨਾਂ ਦੇ ਹਿੱਸੇ ਆਈ ਸੀ, ਪਰ ਜਦੋਂ ਤੋਂ ਗਿੱਦੜਬਾਹਾ ਤੋਂ ਲੜ ਰਹੇ ਸੀ ਲਗਾਤਾਰ ਤਿੰਨ ਵਾਰ ਲੜੇ ਤਾਂ ਤਿੰਨੇ ਦੇ ਤਿੰਨੇ ਵਾਰ ਉਹ ਜਿੱਤੇ। ਇਸ ਵਾਰ ਉਹਨਾਂ ਦੀ ਧਰਮ ਪਤਨੀ ਲੜਦੇ ਨੇ, ਚੌਥੀ ਵਾਰ ਹਾਰ ਉਹਨਾਂ ਨੂੰ ਮਿਲਦੀ ਆ। ਜੇ ਮੰਨੀਏ ਤਾਂ ਭਾਵੇਂ ਉਹ ਇਸ ਹਲਕੇ ਦੇ ਨਹੀਂ, ਪਰ ਫਿਰ ਵੀ ਉਹ ਕਹਿੰਦੇ ਨੇ ਕਿ ਗਿੱਦੜਬਾਹਾ ਸਾਡਾ ਹੀ ਆ। ਆਪਦੇ ਹਲਕੇ ਤੋਂ ਹਾਰ ਕਿੰਨੀ ਕੁ ਸੌਖੀ ਹਜਮ ਕਰ ਪਾਉਣਗੇ ਅਮਰਿੰਦਰ ਸਿੰਘ ਰਾਜਾ ਵੜਿੰਗ?
ਨਹੀਂ, ਹਜਮ ਤਾਂ ਬਾਈ ਜੀ ਮੈਂ ਕਿਹਾ ਆਉਂਦੀ ਨਹੀਂ, ਜਿਵੇਂ ਹਾਰ ਵੀ ਨਹੀਂ ਹਜਮ ਆਉਂਦੀ, ਜਿੱਤ ਵੀ ਨਹੀਂ ਹਜਮ ਆਉਂਦੀ। ਜਿਵੇਂ ਕਹਿੰਦਾ ਕੁੱਤੇ ਦੇ ਘਿਓ ਨਹੀਂ ਹਜਮ ਆਉਂਦਾ ਕਹਿੰਦੇ। ਤੇ ਰਾਜੇ ਵੜਿੰਗ ਨੇ ਜਿੰਨੀਆਂ ਜਿੱਤਾਂ ਜਿੱਤੀਆਂ ਸੀ ਉਹ ਤੋਂ ਜਿੱਤਾਂ ਵੀ ਹਜਮ ਨਹੀਂ ਹੋਈਆਂ, ਜਿੰਨਾ ਉਹਦਾ ਦਿਮਾਗ ਖਰਾਬ ਹੋਇਆ ਸੀ ਉਹ ਲੋਕਾਂ ਨੇ ਮੈਂ ਕੀ ਉਹ ਕੱਢਿਆ। ਹਾਲਾਂਕਿ ਯਾਰ ਮੈਂ ਤਾਂ ਜਿਵੇਂ ਆਪਾਂ ਸਮੀਖਿਆ ਕਰਦੇ ਹਾਂ, ਮੈਂ ਲੁਧਿਆਣਾ ਇਲੈਕਸ਼ਨ 'ਚ ਰਾਜੇ ਵੜਿੰਗ ਦੀ ਜਿੱਤ ਦੀ ਪ੍ਰੈਡਿਕਸ਼ਨ ਪਹਿਲਾਂ ਕੀਤੀ, ਕਿਉਂਕਿ ਜਿਹੋ ਜਿਹੇ ਹਾਲਾਤ ਇਹਦੇ ਮੈਂ ਕਿਹਾ ਵੀ ਰਾਜਾ ਵੜਿੰਗ ਜਿੱਤੂ, ਉਦੋਂ ਲੋਕਾਂ ਨੇ ਕਹਿੰਦਾ ਰਾਜੇ ਵੜਿੰਗ ਦਾ ਸਪੋਰਟ ਕਰਦਾ ਜੀ, ਐਂ ਕਰਦਾ, ਕਿਉਂਕਿ ਜਿਹੜੇ ਉਹ ਡਰਾਮੇਬਾਜ਼ੀ ਕਰਦਾ ਨਾ, ਜਿਹੜੇ ਟੈਕਟ ਉਹਨੂੰ ਆਉਂਦੇ ਆ, ਠੀਕ ਹੈ ਨਾ। ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਡਿੰਪੀ ਢਿੱਲੋਂ ਦੀ, ਡਿੰਪੀ ਢਿੱਲੋਂ ਨੂੰ ਬਾਈ ਜੀ ਦੋ ਇਲੈਕਸ਼ਨ ਹੋ ਗਏ ਉਹਦੇ ਨਾਲ ਲੜਦੇ ਨੂੰ, ਦੋ ਨਹੀਂ ਬਾਕੀ ਮੁੱਢ ਤੋਂ ਹੀ ਲੜਦਾ ਤੁਰਿਆ ਆਉਂਦਾ ਜਦੋਂ ਤੋਂ ਮੈਂ ਕਿਹਾ ਹੈਗਾ। ਤਾਂ ਜਿਵੇਂ ਬੰਦਾ ਲੜਦਾ ਲੜਦਾ ਨਾ ਦੂਜੇ ਦੇ ਵੀਕ ਪੁਆਇੰਟ ਵੀ ਜਾਣ ਜਾਂਦਾ, ਉਹਨੂੰ ਵੀਕ ਪੁਆਇੰਟ ਵੀ ਕੀ ਆ ਉਹਦੇ ਲਗਭਗ ਸਾਰੇ ਪਤਾ ਲੱਗ ਚੁੱਕੇ ਜੀ। ਐਤਕੀ ਡਿੰਪੀ ਨੇ ਜਿਹੜੀ ਕੰਪੇਨ ਕੀਤੀ ਆ, ਮੈਨ ਟੂ ਮੈਨ ਕੀਤੀ ਆ, ਠੀਕ ਹੈ ਨਾ, ਜਿੰਨਾ ਉਹ ਗਰਾਊਂਡਡ ਹੋ ਕੇ ਚੱਲੇ ਆ, ਜਿੰਨਾ ਲੋਕਾਂ ਦੇ ਵਿੱਚ ਵਿਚਰੇ ਆ। ਇਹਨਾਂ ਦੀ ਸੋਸ਼ਲ ਮੀਡੀਆ ਤੇ ਕੀ ਆ, ਅੰਮ੍ਰਿਤਾ ਵੜਿੰਗ ਵੱਧ ਦਿਖਾਈ ਦੇ ਰਹੀ ਸੀ। ਮੈਂ ਕਹਿੰਦਾ ਵੀ ਅੰਮ੍ਰਿਤਾ ਵੜਿੰਗ ਇੱਕ ਤਕੜਾ ਬੜਾ ਐਜ ਆ ਉਹਦੇ ਕੋਲੇ, ਕਿਉਂਕਿ ਉਹ ਜਿਹੜੀ ਸਪੋਕਸਮੈਨ ਆ ਉਦੋਂ ਵੀ ਚੰਗੀ ਆ ਰਾਜੇ ਵੜਿੰਗ ਨਾਲੋਂ।
ਬਿਲਕੁਲ।
ਸਪੋਕਸਪਰਸਨ ਮੈਂ ਕਹਿੰਦਾ ਉਹੋ ਜਿਹਾ ਮੇਰੇ ਖਿਆਲ 'ਚ ਕਾਂਗਰਸ ਕੋਈ ਹੋਣਾ ਨਹੀਂ, ਠੀਕ ਆ। ਲੋਕਾਂ ਨੂੰ ਉਹਨੂੰ ਕੀਲਣਾ ਵੀ ਆਉਂਦਾ, ਹੋਰ ਵੀ ਆਉਂਦਾ, ਪਰ ਉਸ ਚੀਜ਼ ਨੂੰ ਮੈਂ ਕੀ ਆ ਕਾਊਂਟਰ ਕਿਵੇਂ ਕੀਤਾ ਜਾ ਸਕਦਾ ਸੀ? ਹੁਣ ਵੋਟਾਂ ਮੈਂ ਤਾਂ ਪਾਉਣੀਆਂ ਨਹੀਂ। ਉਹ ਪੰਜਾਬ ਦੇ ਵਿੱਚ ਫਲੈਸ਼ ਜਿਹੜੀ ਚੀਜ਼ ਹੋ ਰਹੀ, ਸਾਨੂੰ ਇਹ ਲੱਗ ਰਿਹਾ ਸੀ, ਲੋਕਾਂ ਨੂੰ ਹਵਾ ਲੱਗ ਰਹੀ ਸੀ, ਪਰ ਕਿਤੇ ਨਾ ਕਿਤੇ ਗਰਾਊਂਡਡ ਹੋ ਕੇ ਜਿਹੜਾ ਡਿੰਪੀ ਢਿੱਲੋਂ ਆ, ਉਹ ਜ਼ਮੀਨ ਨਾਲ ਜੁੜ ਕੇ ਚੱਲਿਆ, ਮੈਨ ਟੂ ਮੈਨ ਚੱਲਿਆ। ਦੂਜੀ ਗੱਲ ਕੀ ਆ, ਉਹਨੂੰ ਐਜ ਚਲੋ ਜਿਹੜੇ ਪੁਰਾਣੇ ਅਕਾਲੀ ਦਲ ਦੇ ਵਿੱਚ ਰਹੇ ਹੋਣ ਕਰਕੇ ਲਗਭਗ ਉਹਨੂੰ ਸਾਰੇ ਲੋਕ ਉਹਦੇ ਨਾਲ ਵਰਤੇ ਸੀ। ਦੂਜੀ ਗੱਲ, ਉਹ ਸਟੈਂਡ ਲੈਣ ਵਾਲਾ ਬੰਦਾ ਸੀ, ਠੀਕ ਹੈ ਨਾ। ਤੇ ਰਾਜੇ ਵੜਿੰਗ ਨੇ ਕਿਤੇ ਨਾ ਕਿਤੇ ਆਪਦੇ ਬੰਦਿਆਂ ਦਾ ਖਹਿੜਾ ਵੀ ਛੱਡਿਆ। ਬੜੇ ਲੋਕ ਸੀ ਜਿਹੜੇ ਨਾਲ ਖਫਾ ਸੀਗੇ ਅੰਦਰ ਖਾਤੇ, ਉਹਨਾਂ ਲੋਕਾਂ ਨੂੰ ਵੀ ਦੀਂਹਦਾ ਸੀਗਾ ਵੀ ਯਾਰ ਰਾਜਾ ਵੜਿੰਗ ਲੋਕਾਂ ਨੂੰ ਵੀ ਲੱਗਦਾ ਹੋਊ ਜਿਹੜੇ ਚੰਗੇ ਉੱਥੇ ਬਾਈ ਜੀ ਇੱਕ ਹਲਕੇ 'ਚ ਬਹੁਤ ਬੰਦੇ ਹੁੰਦੇ ਆ, ਵੀ ਉਹਨਾਂ ਨੂੰ ਲੱਗਿਆ ਹੋਊ ਵੀ ਰਾਜਾ ਵੜਿੰਗ ਕੀ ਆ ਸੈਂਟਰ 'ਚ ਚਲਿਆ ਗਿਆ ਸੀ, ਤਾਂ ਹੁਣ ਜੇ ਸੀਟ ਕਿਤੇ ਕੀ ਆਮ ਬੰਦੇ ਨੂੰ ਕਿਸੇ ਨੂੰ ਦਿੰਦੇ, ਠੀਕ ਹੈ ਨਾ, ਤਾਂ ਮੈਂ ਕਹਿਣਾ ਵੀ ਕੋਈ ਬੰਦਾ ਸਧਾਰਨ, ਬੜੇ ਬੰਦੇ ਬੈਠੇ ਉੱਥੇ ਕਾਂਗਰਸੀ ਜਿਹੜੇ ਚੰਗੇ ਹੈਗੇ ਆ, ਠੀਕ ਆ, ਚਾਂਸ ਉਹਨਾਂ ਦਾ ਲੱਗਣਾ ਚਾਹੀਦਾ ਸੀ, ਪਰ ਅਗਲਿਆਂ ਨੇ ਕੀ ਆ ਆਪਦੀਆਂ ਘਰ ਵਾਲੀਆਂ ਨੂੰ ਟਿਕਟ ਦੇ ਲਈ। ਤਾਂ ਇਹ ਜਿਹੜੀ ਚੀਜ਼ ਆ, ਉਸੇ ਚੀਜ਼ ਨੇ ਮੈਂ ਕਿ ਕੀ ਇਹਨਾਂ ਨੂੰ ਨੁਕਸਾਨ ਦਿੱਤਾ। ਉਹੀ ਮੈਂ ਤੁਹਾਨੂੰ ਕਹਿਣਾ ਵੀ ਜਿਹੜਾ ਪਰਿਵਾਰਵਾਦ ਆ ਨਾ, ਇਹ ਬਾਦਲ ਕਿਆਂ ਨੂੰ ਵੀ ਲੈ ਕੇ ਬਹਿ ਗਿਆ, ਇਹ ਅਮਰਿੰਦਰ ਸਿੰਘ ਨੂੰ ਵੀ ਲੈ ਕੇ ਬੈਠਾ ਸੀ, ਠੀਕ ਹੈ ਨਾ। ਇਹ ਜਿੰਨੇ ਮੈਂ ਕਿ ਪਰਿਵਾਰ ਹੈਗੇ ਆ, ਜ਼ਰੂਰੀ ਨਹੀਂ ਯਾਰ ਮੈਂ ਕਿ ਚੰਗੇ ਲੀਡਰ ਦਾ ਪੁੱਤ ਜਾਂ ਚੰਗੇ ਐਕਟਰ ਦਾ ਪੁੱਤ ਕੀ ਆ ਚੰਗਾ ਐਕਟਰ ਜਾਂ ਲੀਡਰ ਬਣੂਗਾ, ਠੀਕ ਹੈ ਨਾ। ਸੁਖਬੀਰ ਬਾਦਲ ਨੇ ਪੇਸ਼ ਕਰ ਹੀ ਦਿੱਤਾ। ਜਿੰਨਾ ਚਿਰ ਬਾਦਲ ਰਿਹਾ ਓਨਾ ਚਿਰ ਹੀ ਮੈਂ ਕਿ ਇਹਨਾਂ ਦੀ ਜਿੱਤ ਹੁੰਦੀ ਰਹੀ ਹੈ। ਹੁਣ ਤੱਕ ਕੀ ਆ, ਮੈਂ ਕਹਿਣਾ ਵੀ ਇਲੈਕਸ਼ਨ ਲੜਨ ਕੰਨੋਂ ਵੀ ਕੀ ਆ ਇਹਨਾਂ ਤੋਂ ਮੈਂ ਕਿ ਲਾਲੇ ਪਏ ਖੜੇ ਸੀਗੇ।
ਤੁਸੀਂ ਪਰਿਵਾਰਵਾਦ ਦੀ ਗੱਲ ਕਰਦੇ ਹੋ, ਪਰ ਇੱਕ ਪਰਿਵਾਰਵਾਦ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤਿਆ, ਜਿਹੜੀ ਸੀਟ ਆਪਣੀ ਰਹਿ ਗਈ ਚੱਬੇਵਾਲ, ਇਸ਼ਾਂਕ ਚੱਬੇਵਾਲ ਜਿਹੜੇ ਨੇ ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ। ਜੇਕਰ ਅੱਜ ਪੰਜਾਬ ਦੀਆਂ ਜ਼ਿਮਨੀ ਚੋਣਾਂ ਤੇ ਸਭ ਤੋਂ ਵੱਧ ਲੀਡ ਦੀ ਗੱਲ ਕਰੀਏ ਤਾਂ ਸਭ ਤੋਂ ਵਧੇਰੇ ਲੀਡ ਤੇ ਇਸ਼ਾਂਕ ਚੱਬੇਵਾਲ ਜਿਹੜੇ ਆ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਤਾਂ ਫਿਰ ਪਹਿਲਾਂ ਪਿਤਾ ਜੀ ਉਹਨਾਂ ਦੇ ਜਿਹੜੇ ਹੈਗੇ ਨੇ ਉਹ ਐਮਐਲਏ ਸੀ, ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ, ਰਿਜ਼ਾਈਨ ਦਿੰਦੇ ਨੇ, ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜਦੇ ਨੇ, ਫਿਰ ਐਮਪੀ ਬਣਦੇ ਨੇ, ਫਿਰ ਆਮ ਆਦਮੀ ਦੇ ਵੱਲੋਂ ਆਪਣੇ ਸੁਪੁੱਤਰ ਨੂੰ ਟਿਕਟ ਜਿਹੜੀ ਆ ਦਿਵਾਉਂਦੇ ਨੇ। ਤਾਂ ਪਰਿਵਾਰਵਾਦ ਉਹਨਾਂ ਦੇ ਤਾਂ ਕਿਤੇ ਪੱਖ ਦੇ ਵਿੱਚ ਭੁਗਤਦਾ ਨਜ਼ਰ ਆਇਆ ਵੀ ਉਹਨਾਂ ਲਈ ਤਾਂ ਫਿਰ ਚੰਗਾ ਰਿਹਾ ਪਰਿਵਾਰਵਾਦ।
ਨਹੀਂ, ਮੈਂ ਤੁਹਾਨੂੰ ਕਹਿੰਦਾ ਪਰਿਵਾਰਵਾਦ ਦੀ ਜੇ ਆਪਾਂ ਗੱਲ ਕਰੀਏ ਨਾ ਬਾਈ, ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕੀਤੀ ਆ ਵੀ ਜਿਹੜੀ ਵੋਟ ਪੈਂਦੀ ਹੈ ਨਾ, ਵੋਟ ਐਤਕੀ ਕਿਰਦਾਰ ਨੂੰ ਪਈ ਆ। ਹੁਣ ਚੱਬੇਵਾਲ ਦਾ ਜਿਹੜਾ ਬਾਕੀ ਜਿਵੇਂ ਡਾਕਟਰ ਜਦੋਂ ਪਹਿਲਾਂ ਆਪ ਵੀ ਡਾਕਟਰ ਸਾਹਿਬ ਲੜੇ ਆ ਉੱਥੇ ਇਲੈਕਸ਼ਨ, ਤਾਂ ਉਹ ਲਗਭਗ ਹੀ ਆ ਪਹਿਲਾਂ ਵੀ ਰਿਜ਼ਲਟ ਉਹਨਾਂ ਦੀ ਇਲੈਕਸ਼ਨ ਦਾ ਵੀ ਪਹਿਲਾਂ ਕਲੀਅਰ ਸੀ ਮੈਂ ਕਿ ਜਦੋਂ ਇਲੈਕਸ਼ਨ ਲੜੇ ਆ ਵੀ ਉਹ ਸੀਟ 100% ਭਾਈ ਉਹ ਜਿੱਤ ਰਹੇ ਆ। ਕਾਰਨ ਕੀ ਆ, ਉਹ ਕਿਰਦਾਰ ਦੀ ਵੈਲਿਊ ਆ, ਠੀਕ ਹੈ ਨਾ। ਉਹਨਾਂ ਨੂੰ ਹਰ ਚੰਗੇ, ਮੈਂ ਕਹਿਣਾ ਵੀ ਚੰਗੇ ਬੰਦੇ ਨੂੰ ਹਰ ਇੱਕ ਕਿਰਦਾਰ ਬੰਦਾ ਚਾਹੁੰਦਾ। ਆਪ ਵਾਲਿਆਂ ਨੂੰ ਵੀ ਕਿਰਦਾਰ ਹੁਣ ਲੱਭਣੇ ਪੈਣਗੇ, ਠੀਕ ਹੈ ਨਾ, ਕਿਉਂਕਿ ਲੋਕਾਂ ਨੇ ਇਹ ਸਬੂਤ ਦਿੱਤਾ। ਹੁਣ ਉੱਥੇ ਜੇ ਗੱਲ ਕਰੀਏ ਤਾਂ ਜਿਹੜੇ ਉਹਦੇ ਨਾਲ ਆਪੋਜੀਸ਼ਨ ਦੇ ਵਿੱਚ ਮਾ ਕੇ ਕੈਂਡੀਡੇਟ ਜਿਹੜੇ ਇਲੈਕਸ਼ਨ ਲੜੇ ਆ, ਤੁਸੀਂ ਮੈਨੂੰ ਐਂ ਦੱਸੋ ਵੀ ਇਲੈਕਸ਼ਨ ਤੋਂ ਪਹਿਲਾਂ ਹੀ ਜਿਹਦੇ ਸਟਾਰਟ ਹੁੰਦੀ ਆ, ਉਹਦੇ ਜਿਹਦੇ ਟਿਕਟ ਅਨਾਉਂਸ ਹੋ ਗਈ, ਤਾਂ ਲਗਭਗ 100% ਉਹਦੇ ਕਲੀਅਰ ਸੀ। ਚੱਬੇਵਾਲ ਸੀਟ ਦੀ ਕੋਈ ਗੱਲ ਹੀ ਨਹੀਂ ਕਰਦਾ ਸੀ, ਉਹ ਕਲੀਅਰ ਸੀ, ਕਹਿੰਦੇ ਵੀ ਭਾਈ ਉਹ ਜਿੱਤੂਗਾ, ਠੀਕ ਹੈ ਨਾ। ਮੈਂ ਕਿ ਜਿਹੜਾ ਉਹਦਾ ਡਾਕਟਰ ਸਾਹਿਬ ਦਾ ਬੇਟਾ ਸੀ, ਉਹਦਾ ਕਾਰਨ ਹੀ ਇਹ ਸੀ ਕਿਉਂਕਿ ਉੱਥੇ ਕੀ ਉਹਨਾਂ ਦਾ ਕਿਰਦਾਰ ਲੋਕ ਜਾਣਦੇ ਆ, ਮੈਂ ਤੁਹਾਨੂੰ ਇਹ ਪਹਿਲਾਂ ਵੀ ਆਖਿਆ ਵੀ ਜ਼ਰੂਰੀ ਨਹੀਂ ਚੰਗੇ ਐਕਟਰ ਦਾ ਪੁੱਤ ਕੀ ਆ ਚੰਗਾ ਐਕਟਰ ਹੋਊਗਾ, ਪਰ ਮੈਂ ਤੁਹਾਨੂੰ ਇਹੋ ਜਿਹੇ ਵੀ ਕੀ ਆ ਕਈ ਐਗਜ਼ਾਮਪਲਾਂ ਦੇ ਸਕਦਾ ਵੀ ਚੰਗੇ ਜਿਹੜੇ ਲੀਡਰ ਆ ਉਹਨਾਂ ਦੇ ਬੇਟੇ ਵੀ ਚੰਗੇ ਆਗੂ ਬਣੇ ਆ, ਠੀਕ ਹੈ ਨਾ, ਚੰਗੇ ਮੱਕੇ ਜਿਹੜੇ ਸੀਗੇ, ਠੀਕ ਹੈ। ਇੰਦਰਾ ਗਾਂਧੀ ਦਾ ਬੇਟਾ ਜਾਂ ਰਾਜੀਵ ਗਾਂਧੀ ਸਾਡੇ ਵਾਸਤੇ ਭਾਵੇਂ ਉਹ ਆ, ਪਰ ਪੂਰੇ ਮੁਲਕ 'ਚ ਪ੍ਰਧਾਨ ਮੰਤਰੀ ਕਿਉਂ ਬਣਿਆ? ਕਿਉਂਕਿ ਉਹ ਲੋਕ ਕੀ ਆ, ਉਹਨਾਂ ਦੇ ਖੂਨ 'ਚ ਸਿਆਸਤ ਜਿਹੜੀ ਹੁੰਦੀ ਆ, ਠੀਕ ਹੈ ਨਾ, ਉਹ ਸਿਆਸਤ ਕਰਨੀ ਸਿੱਖ ਲੈਂਦੇ ਆ ਘਰ ਦੇ ਵਿੱਚੋਂ, ਕੁਝ ਉਹਨਾਂ ਨੂੰ ਐਜ ਮਿਲ ਜਾਂਦਾ, ਠੀਕ ਹੈ ਨਾ। ਕਿਰਦਾਰ ਕਰਕੇ ਜਿਹੜੀ ਸੀਟ ਮਿਲਦੀ ਆ, ਮੈਂ ਕਹਿੰਦਾ ਵੀ ਇਹ ਇਕੱਲਾ ਨਹੀਂ ਹੈਗਾ, ਬੜੇ ਮਾ ਕੇ ਹੋਰ ਬੰਦੇ ਹੈਗੇ ਆ ਜਿਨ੍ਹਾਂ ਦੇ ਜਿਹੜੇ ਬੱਚੇ ਹੈਗੇ ਆ ਉਦੋਂ ਚੰਗੇ ਸਿਆਸਤਦਾਨ ਸਾਬਤ ਹੋਏ ਆ, ਠੀਕ ਹੈ। ਤਾਂ ਇਸ ਕਰਕੇ ਆ ਵੀ ਇਹ ਜਿਹੜਾ ਪਰਿਵਾਰ ਹੈਗਾ ਚੱਬੇਵਾਲ ਦੀ ਤੁਸੀਂ ਗੱਲ ਕਰਦੇ ਹੋ, ਤਾਂ ਉਹ ਪਰਿਵਾਰ ਦੇ ਸਿਰਫ ਕਿਰਦਾਰ ਨੂੰ ਲੋਕਾਂ ਨੇ ਵੋਟ ਪਾਈ ਆ। ਦੂਜੀ ਗੱਲ ਪਰਿਵਾਰਵਾਦ ਨੂੰ ਜੇ ਜੋੜ ਕੇ ਦੇਖੀਏ, ਮੈਂ ਪਰਿਵਾਰਵਾਦ ਦੀ ਉੱਥੇ ਗੱਲ ਜਿਹੜੀ ਹੈਗੀ ਆ ਲਾਗੂ ਇਸੇ ਕਰਕੇ ਨਹੀਂ ਹੋਈ ਵੀ ਬੰਦਿਆਂ ਨੇ ਜਿੰਨੇ ਮਾ ਕੇ ਹੈਗੇ ਆ ਪੰਜਾਬ ਦੇ ਵਿੱਚ ਆਪਾਂ ਲਾਈਏ ਬਰਨਾਲੇ ਸੀਟ ਦੀ ਕਿਉਂ ਮਾ ਕੇ ਪਰਿਵਾਰਵਾਦ ਕਰਕੇ ਹਰੇ, ਇੱਕ ਮਾਸੀ ਦੇ ਪੁੱਤ ਦਾ ਡਾਇਲੋਗ ਹਰਾ ਗਿਆ ਇਹਨਾਂ ਨੂੰ, ਹੋਰ ਕੁਝ ਨਹੀਂ ਸੀ ਉੱਥੇ, ਠੀਕ ਹੈ ਨਾ। ਹਾਲਾਂਕਿ ਉਹ ਮਾਸੀ ਦਾ ਪੁੱਤ ਹੋਵੇ ਨਾ ਹੋਵੇ ਇਹ ਵੀ ਨਹੀਂ ਲੋਕਾਂ ਨੂੰ ਕਨਫਰਮ ਸੀ, ਤਾਂ ਲੋਕਾਂ ਦੇ ਵਿੱਚ ਗੁੱਸਾ ਸੀ। ਪਰ ਚੱਬੇਵਾਲ ਸੀਟ ਦੀ ਕੀ ਆ ਪਹਿਲੇ ਦਿਨ ਤੋਂ ਗੱਲ ਹੀ ਨਹੀਂ ਕਿਸੇ ਨੇ ਛੇੜੀ, ਕਿਉਂਕਿ ਉਸ ਪਰਿਵਾਰ ਦੇ ਕਿਰਦਾਰ ਨੂੰ ਲੋਕ ਜਾਣਦੇ ਸੀ। ਪਹਿਲਾਂ ਉਹਦਾ ਫਾਦਰ ਵੀ ਲਗਭਗ ਕਲੀਅਰ ਸੀ, ਕਾਂਗਰਸ ਚੋਂ MLA ਬਣਦੇ ਆ, ਉਦੋਂ ਬਾਅਦ ਇੱਧਰ ਆ ਕੇ MP ਵੀ ਚੰਗੇ ਮਾਰਜਨ ਨਾਲ, ਉਹ ਸੀਟ ਤੇ ਕਦੇ ਬਹਿਸ ਹੀ ਨਹੀਂ ਹੋਈ ਵੀ ਉਹ ਸੀਟ ਹਾਰਨਗੇ ਉਹ, ਤਾਂ ਐਤਕੀ ਵੀ ਕਲੀਅਰ ਸੀ। ਉਹ ਕੀ ਆ ਕਿਰਦਾਰ ਨੂੰ ਵੋਟ ਪਈ ਆ, ਠੀਕ ਹੈ ਨਾ। ਉਹਨਾਂ ਪਰਿਵਾਰ ਨਾਲ ਨਾ ਜੋੜੋ, ਉਹਦਾ ਬੇਟੇ ਦਾ ਹੋ ਸਕਦਾ ਲੋਕਾਂ 'ਚ ਆਪਾਂ ਇੱਥੇ ਬੈਠੇ ਆਪਾਂ ਨੂੰ ਚੱਬੇਵਾਲ ਦੇ ਨਹੀਂ ਪਤਾ, ਪਰ ਉਹਦੀ ਸੀਟ ਦਾ ਰਿਜ਼ਲਟ ਜਿਵੇਂ ਕੀ ਆ ਲਗਭਗ ਮਹੀਨਾ ਪਹਿਲਾਂ ਹੀ ਕਲੀਅਰ ਹੋ ਚੁੱਕਿਆ ਸੀ, ਤੇ ਇਹਦਾ ਮਤਲਬ ਉਹਨਾਂ ਦੇ ਪੱਲੇ ਕੁਛ ਨਾ ਕੁਛ ਤਾਂ ਹੋਊਗਾ।
ਤਾਂ ਅਖੀਰਲਾ ਸਵਾਲ ਆ ਕਿ ਚਾਰੇ ਸੀਟਾਂ ਦੀ ਜੇਕਰ ਗੱਲ ਕਰੀਏ ਨਿਚੋੜ ਕੱਢ ਕੇ, ਸਭ ਤੋਂ ਵੱਧ ਦੁੱਖ ਕਿਹਦੇ ਹਾਰਨ ਤੇ ਕਿਹੜੇ ਲੀਡਰ ਨੂੰ ਲੱਗਿਆ ਹੋਣਾ?
ਵੈਸੇ ਬਾਈ ਨਾ ਸਾਰੇ ਖੁਸ਼ ਹੋਣਗੇ, ਰਾਜੇ ਵੜਿੰਗ ਦੇ ਹਾਰਨ ਤੇ ਕਾਂਗਰਸ ਖੁਸ਼ ਆ, ਠੀਕ ਹੈ ਨਾ।
ਹਾਂ
ਜਿੰਨੇ ਲੀਡਰ ਹੈਗੇ ਆ ਸਾਰੇ ਅੰਦਰ ਖਾਤੇ ਮੈਂ ਕਿ ਕੀ ਆ, ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਨੂੰ ਹਰੇਕ ਹੱਥ ਪਾਉਣ ਨੂੰ ਫਿਰਦਾ ਸੀ, ਉਹਨਾਂ ਨੂੰ ਦਾਅਵੇਦਾਰ ਘੱਟ ਹੁੰਦੇ ਲੱਗਦੇ ਆ, ਠੀਕ ਹੈ ਨਾ।
ਹਾਂ ਹੂੰ
ਸੁਖਜਿੰਦਰ ਰੰਧਾਵਾ ਜਿਹੜਾ ਸੀਗਾ, ਠੀਕ ਹੈ ਨਾ, ਹੁਣ ਆਪਾਂ ਕਹਿੰਦਾ ਸਾਵੇਂ ਬੰਦੇ ਇਕੱਲੇ ਸੁਖਜਿੰਦਰ ਰੰਧਾਵਾ ਦੇ ਸਾਵੇਂ ਬੰਦੇ ਨੂੰ ਦੁੱਖ ਹੁੰਦਾ।
ਹੂੰ
ਜਿਹੜਾ ਸਿਆਸਤ ਦੇ ਵਿੱਚ ਇਹ ਆ ਬਈ ਤੁਹਾਡਾ ਆਪਦਾ ਵੀ ਤੁਹਾਡੇ ਤੇ ਰਾਜੀ ਨਹੀਂ ਹੁੰਦਾ, ਠੀਕ ਹੈ ਨਾ।
ਹੂੰ
ਜੇ ਅਸੀਂ ਲਾ ਕੇ ਚੱਲ ਗਏ, ਮੈਂ ਕਹਿੰਦਾ ਵੀ ਡਿੰਪੀ ਢਿੱਲੋਂ ਤੇ ਵੀ ਔਖੇ ਬਥੇਰੇ ਹੋਣਗੇ। ਹਾਂ, ਡਿੰਪੀ ਢਿੱਲੋਂ ਦੇ ਜਿਹੜੇ ਬੰਦੇ ਨਾਲ ਖਾਸ ਹੁੰਦੇ ਆ, ਉਹ ਯਾਰ ਦੋਸਤ ਹੁੰਦੇ ਆ ਜਾਂ ਉਹਦੇ ਵੈਲ ਵਿਸ਼ਰ ਹੁੰਦੇ ਆ, ਉਹ ਖੁਸ਼ ਹੋਣਗੇ।
ਹੂੰ ਹੂੰ ਹੂੰ
ਪਰ ਸਿਆਸਤ ਦੇ ਵਿੱਚ ਨਾ ਕੋਈ ਬੰਦਾ ਤੁਹਾਡੇ ਨਾਲ ਦਾ ਬੰਦਾ ਤੁਹਾਡੇ ਤੇ ਖੁਸ਼ ਨਹੀਂ ਹੁੰਦਾ, ਠੀਕ ਹੈ ਨਾ।
ਹੂੰ
ਇਸ ਕਰਕੇ ਇਹ ਆ। ਪਰ ਹਾਂ, ਮੈਂ ਇੱਕ ਕਹਿਣਾ ਵੀ ਲੋਕ ਜ਼ਰੂਰ ਖੁਸ਼ ਹੋਣਗੇ ਅੱਜ, ਕਿਉਂਕਿ ਆਕੜ ਟੁੱਟੀ ਆ ਤੇ ਆਕੜ ਭੰਨ ਕੇ ਪੰਜਾਬ ਕੀ ਆ, ਮੈਂ ਕਹਿਣਾ ਪਹਿਲਾਂ ਵੀ ਦਿਖਾਉਂਦਾ ਰਿਹਾ, ਲੋਕਾਂ ਨੇ ਆਕੜ ਤੋੜੀ ਆ ਤਾਂ ਲੋਕਾਂ ਨੂੰ ਸਵਾਦ ਆ ਰਿਹਾ, ਲੋਕ ਸਵਾਦ ਲੈ ਰਹੇ ਆ।
ਹੂੰ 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 ਹੂੰ
ਹੁਣ ਰਾਜੇ ਦੇ ਮੀਮ ਵੀ ਬਣਨਗੇ, ਸਾਰਾ ਕੁਝ ਬਣੂਗਾ। ਜਿਹੜੀਆਂ ਇਹਨਾਂ ਨੇ ਦਮਗਜੇ ਮਾਰੇ ਸੀ, ਥਾਪੀਆਂ ਮਾਰੀਆਂ ਸੀ, ਲਲਕਰੇ ਮਾਰਦੇ ਸੀਗੇ, ਉਹਨਾਂ ਚੀਜ਼ਾਂ ਦੇ ਮੀਮ ਬਣ ਬਣ ਕੇ ਹੁਣ ਲੋਕ ਸਵਾਦ ਲੈਣਗੇ, ਠੀਕ ਹੈ ਨਾ।
ਹਾਂ ਹੂੰ
ਸਵਾਦ ਲੈਣਾ ਲੋਕਾਂ ਨੇ, ਠੀਕ ਹੈ।
ਹੂੰ
ਬਾਕੀ ਜਿਹੜੇ ਨਾਲ ਦੇ ਹੈਗੇ ਆ ਉਹ ਵੀ ਸਵਾਦ ਲੈਣਗੇ ਹਰਾਉਣ ਦਾ।
ਹੂੰ
ਹਮੇਸ਼ਾ ਬੰਦਾ ਬਈ ਮੈਂ ਕਹਿਣਾ ਬਾਹਰਲਿਆਂ ਕਰਕੇ ਨਹੀਂ, ਆਪਦਿਆਂ ਕਰਕੇ ਹਾਰਦਾ ਹੁੰਦਾ, ਠੀਕ ਹੈ ਨਾ।
ਹਾਂ
ਰਾਜੇ ਵੜਿੰਗ ਨੂੰ ਹਰਾਉਣ ਵਾਲੇ ਵੀ ਆਪਦੇ ਆ, ਠੀਕ ਹੈ, ਡਿੰਪੀ ਨੂੰ ਜਿਤਾਉਣ ਵਾਲੇ ਵੀ ਆਪਦੇ ਆ।
ਹੂੰ ਹੂੰ
ਤੇ ਉਸੇ ਤਰੀਕੇ ਨਾਲ ਤੁਹਾਨੂੰ ਕਹਿਣਾ ਵੀ ਕੋਈ ਬੇਗਾਨਾ ਤੁਹਾਡਾ ਨੁਕਸਾਨ ਨਹੀਂ ਕਰਦਾ ਹੁੰਦਾ, ਤੁਹਾਡਾ ਨੁਕਸਾਨ ਤੁਹਾਡਾ ਈਗੋ, ਤੁਹਾਡਾ ਮਾ ਕੇ ਆਕੜ ਤੇ ਦੂਜੀ ਜਿਹੜੇ ਹੈਗੇ ਆ ਤੁਹਾਡੇ ਆਪਦੇ, ਉਹ ਕਰਦੇ ਹੁੰਦੇ ਆ।
ਹੂੰ ਹੂੰ
ਉਹਨੂੰ ਜੇ ਬੰਦਾ ਕੀ ਆ ਕਿ ਸਹੀ ਲੋਕਾਂ 'ਚ ਵਿਚਰਦਾ, ਸਹੀ ਕਰਦਾ, ਤਾਂ ਮੈਂ ਕਹਿਣਾ ਲੋਕਾਂ ਨੇ ਐਤਕੀ ਸਬੂਤ ਉਹੇ ਚੀਜ਼ ਦਾ ਦਿੱਤਾ, ਕਿਰਦਾਰ ਲੋਕਾਂ ਨੇ ਜਿਤਾਇਆ, ਐਤਕੀ ਲੋਕਾਂ ਨੂੰ ਵਧਾਈਆਂ ਨੇ।
ਹੂੰ ਜੀ ਬਾਈ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ। ਤੁਸੀਂ ਇਹਨਾਂ ਨਤੀਜਿਆਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕੀ ਟਿੱਪਣੀ ਕਰਦੇ ਹੋ? ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।